ਦੇ ਵਿੱਚ ਹੈ, ਉਸ ਕੰਡੀਸ਼ਨ 'ਚ ਹੀ ਵੀਡੀਓ ਬਣਾਉਣੀ ਹੈ, ਕਿਉਂਕਿ ਅਸੀਂ ਕਿਹੜੇ ਕੋਈ ਅਸ਼ਲੀਲਪਣਾ ਕਰ ਰਹੇ ਹਾਂ। ਜਾਂ ਤਾਂ ਦੱਸੋ ਕਿ ਹਾਂ ਅਸੀਂ ਅਸ਼ਲੀਲਪਣਾ ਕਰ ਰਹੇ ਫਿਰ। ਬਾਕੀ ਹੁਣ ਤੁਸੀਂ ਸਾਰੇ ਜਾਣੇ ਸਿਆਣੇ ਹੋ, ਤੁਹਾਨੂੰ ਪਤਾ ਹੈ ਕਿੱਦਾਂ ਕਿਆ ਗੱਲਾਂ ਕਰਨੀਆਂ, ਕਿੱਦਾਂ ਨਹੀਂ ਕਰਨੀਆਂ, ਰਾਈਟ? ਹਾਂ, ਮੈਂ ਤੁਹਾਨੂੰ ਗੱਲ ਕਹਿੰਦੀ ਹਾਂ, ਤੁਸੀਂ ਕਮੈਂਟ ਉਸ ਵੀਡੀਓ ਦੇ ਨੀਚੇ ਕਰੋ, ਤੁਹਾਨੂੰ ਲੱਗ ਰਿਹਾ ਵੀ ਮੈਂ ਪੂਰੀ ਐਕਟਿਵ ਬੋਲ ਰਹੀ ਹਾਂ, ਵੀ ਮੈਂ ਠੀਕ ਹਾਂ, ਫਿਰ ਤੁਸੀਂ ਮੈਨੂੰ ਕਰ ਸਕਦੇ ਹੋ ਕਮੈਂਟ ਵੀ ਯਾਰ ਜੈਸਮੀਨ ਵੀ ਜੇ ਜਦੋਂ ਮੇਰਾ ਤੁਹਾਨੂੰ ਦਿਖ ਰਿਹਾ ਮੇਰਾ ਸਿਰ ਥੋੜ੍ਹਾ ਜਿਹਾ ਖਿੰਡਿਆ ਹੋਇਆ ਹੈ, ਮੇਰੇ ਕੱਪੜੇ ਥੋੜ੍ਹੇ ਜਿਹੇ ਹੋਰ ਹੈ, ਤਾਂ it means ਤੁਸੀਂ ਆਪ ਹੀ ਸਮਝ ਸਕਦੇ ਹੋ ਬੰਦਾ ਚੌਵੀ ਘੰਟੇ ਠੀਕ ਨਹੀਂ ਰਹਿੰਦਾ। ਕਿਸੇ ਟਾਈਮ ਬੰਦੇ ਨੂੰ ਲੇਜ਼ੀਨੈਸ ਵੀ ਹੋ ਸਕਦੀ ਹੈ। ਮੇਰਾ ਹੁਣੇ ਹੁਣੇ ਵਿਆਹ ਹੋਇਆ।
ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਅੱਜ ਆਪਣੇ ਚੈਨਲ ਤੇ ਆਏ ਨਵੇਂ ਮਹਿਮਾਨ, ਆਉਣ ਵਾਲੇ ਕੱਲ ਦਾ ਉੱਭਰਦਾ ਹੋਇਆ ਤਾਰਾ, ਨਵਾਂ ਕਲਾਕਾਰ। ਲਿਆਓ ਜੀ ਜੈਸਮੀਨ ਜੀ ਨੂੰ ਲਿਆਓ। ਅਰੇ ਇਹ ਕੀ, ਇਹ ਤਾਂ ਜੈਸਮੀਨ ਭਸੀਨ ਹੈ, ਇਹ ਤਾਂ ਛੋਟੀ ਮੋਟੀ ਐਕਟਰ ਹੈ, ਇਹ ਕੋਈ ਸਟਾਰ ਥੋੜੀ ਹੈਗੀ ਹੈ। ਨਹੀਂ ਜੀ, ਦੂਸਰੀ ਜੈਸਮੀਨ ਹੈਗੀ ਹੈ, ਦੂਸਰੀ ਜੈਸਮੀਨ ਨੂੰ ਲਿਆਓ। ਅਰੇ ਇਹ ਸਿੰਗਰ ਹੈ, ਇਹਦੇ 'ਚ ਕੀ ਟੈਲੈਂਟ ਹੈਗਾ? ਆਪਣੇ ਵਾਲੀ ਜੈਸਮੀਨ ਨੂੰ ਲੈ ਕੇ ਆਓ। ਅਰੇ ਉਹ ਵਾਲੀ ਜੈਸਮੀਨ ਜਿਹੜੀ ਵਰਾਂਡੇ ਦੇ ਵਿੱਚ ਭੱਠੀ ਡਾਹ ਕੇ ਕੁਕਿੰਗ ਕਰਦੀ ਹੈਗੀ ਹੈ ਤੇ ਹੌਲੀ ਹੌਲੀ ਸਾਰਾ ਕੁਝ ਬਣਾ ਕੇ ਨਵੇਂ ਨਵੇਂ ਤਰੀਕੇ ਦੇ ਨਾਲ ਆਪਣੇ ਸਹੁਰਿਆਂ ਨੂੰ ਖਵਾਉਂਦੀ ਹੈ। ਪੈਰ ਤੇ ਦਰਦ ਹੁੰਦਾ ਹੁੰਦਾ ਤੇ ਬੈਠ ਬੈਠ ਕੇ ਪੌੜੀਆਂ ਚੜ੍ਹਦੀ ਹੈ ਰੋ ਰੋ ਕੇ। ਉਹਦੀ ਬਰਾਬਰੀ ਇਹ ਦੋਨੇ ਕਿੱਥੇ ਕਰ ਲੈਣਗੇ, ਤੁਸੀਂ ਮੈਨੂੰ ਇਹ ਦੱਸੋ। ਉਸ ਜੈਸਮੀਨ ਨੂੰ ਲੈ ਕੇ ਆਓ, ਲੈ ਕੇ ਆਓ ਜਾ ਕੇ। ਹਾਂਜੀ, ਇਹ ਹੈ JasMine MaHal, ਇਹੀ ਤਾਂ ਹੈ ਆਪਣੇ ਆਉਣ ਵਾਲੇ ਯੂਥ ਨੂੰ ਜਿਹੜੇ ਇੰਸਪਾਇਰ ਕਰ ਰਹੇ ਹੈਗੇ ਆ, ਉੱਭਰਦੇ ਹੋਏ ਸਿਤਾਰੇ। ਠੀਕ ਹੈ ਜੀ, ਇਹ ਯੂਨੀਕ ਯੂਨੀਕ ਰੈਸਪੀਆਂ ਦਿੰਦੇ ਹੈਗੇ ਆ ਤੇ ਜਿਹੜਾ ਇਹ ਗਿਆਨ ਦਿੰਦੇ ਹੈਗੇ ਆ ਜਿਹਦਾ ਕੋਈ ਸਿਰ ਨਹੀਂ ਤੇ ਕੋਈ ਪੈਰ ਨਹੀਂ। ਇਹ ਉਹਨਾਂ ਲੋਕਾਂ ਵਿੱਚੋਂ ਹੈ ਜਿਨ੍ਹਾਂ ਦੀ ਸੋਚ ਇਹ ਹੈ ਵੀ ਅਕਲ ਧੱਕੇ ਖਾਣ ਨਾਲ ਨਹੀਂ, ਸਿਰਫ ਬਦਾਮ ਖਾਣ ਨਾਲ ਆ ਜਾਂਦੀ ਹੈ। ਘਰੇ ਬਹਿ ਕੇ ਬਦਾਮ ਖਾਓ ਤੇ ਅਕਲ ਵਧਾਓ। ਜਿਵੇਂ ਕੀ ਕਰੀਏ, ਇਹ ਬਦਾਮ ਖਾ ਕੇ ਅਕਲ ਲੈਣ ਵਾਲਿਆਂ ਚੋਂ ਹੈਗੇ ਆ। ਤੇ ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਆਪਣਾ ਲਾਈਵ ਕੀਤਾ ਸੀ, ਠੀਕ ਹੈ ਜੀ, ਵੀਹ ਪੱਚੀ ਦਿਨ ਹੋ ਗਏ ਆ, ਤੇ ਅੱਜ ਉਹ ਲਾਈਵ ਤੇ ਆਪਾਂ ਗੱਲਬਾਤ ਕਰਨੀ ਹੈਗੀ ਹੈ। ਤੇ ਸਭ ਤੋਂ ਪਹਿਲਾਂ ਦੇਖੋ ਇੱਕ ਕਲਿੱਪ, ਫਿਰ ਅੱਗੇ ਗੱਲ ਕਰਦੇ ਹਾਂ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਲਾਈਵ ਦੇ ਵਿੱਚ। ਸੋ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਗੱਲ ਹੈ ਜਿਹੜੀ ਉਹ ਕਰਨੀ ਸੀਗੀ ਮੈਂ, ਇਸ ਕਰਕੇ ਹੋਏ ਆ ਜੀ ਤੁਹਾਡੇ ਰੂਬਰੂ। ਕਿਵੇਂ ਹੋ ਜੈਸਮੀਨ? ਆਸਟ੍ਰੇਲੀਆ ਤੋਂ ਬੋਲਦੇ, ਬਹੁਤ ਵਧੀਆ ਜੀ। ਕੈਨੇਡਾ ਤੋਂ ਬੋਲ।
ਹਾਂਜੀ ਜੈਸਮੀਨ ਜੀ, ਤੁਹਾਡਾ ਵੀ ਸਵਾਗਤ ਹੈ ਸਾਡੇ ਚੈਨਲ ਤੇ। ਤੇ ਇਹ ਕਹਿ ਰਹੇ ਆ ਬਹੁਤ ਜ਼ਰੂਰੀ ਗੱਲ ਕਰਨੀ ਹੈਗੀ ਹੈ, ਤੇ ਜਿਸ ਤਰੀਕੇ ਨਾਲ ਇਹ ਕਹਿ ਰਹੇ ਆ ਨਾ ਬਹੁਤ ਜ਼ਰੂਰੀ ਗੱਲ ਕਰਨੀ ਹੈ, ਮੈਨੂੰ ਉਮੀਦ ਹੈ ਬਹੁਤ ਜ਼ਰੂਰੀ ਗੱਲ ਹੀ ਹੋਏਗੀ। ਭਾਰਤ ਦੀ ਰਾਜਨੀਤੀ ਨੂੰ ਲੈ ਕੇ, ਦੇਸ਼ ਦੀ ਜੀਡੀਪੀ ਨੂੰ ਲੈ ਕੇ, ਪਾਣੀਆਂ ਦੇ ਮੁੱਦੇ ਨੂੰ ਲੈ ਕੇ, ਜਾਂ ਹੋਰ ਵੀ ਜਿਹੜੇ ਸਮਾਜ ਦੇ ਵਿੱਚ ਗੱਲਾਂ ਚੱਲ ਰਹੀਆਂ ਜਾਂ ਸੋਸ਼ਲ ਇਸ਼ੂਜ਼ ਹੈਗੇ ਆ, ਉਹਨਾਂ ਨੂੰ ਲੈ ਕੇ ਇਹਨਾਂ ਨੇ ਗੱਲ ਕਰਨੀ ਹੋਏਗੀ। ਚਲੋ ਆਪਾਂ ਸੁਣਦੇ ਹਾਂ।
ਆ ਮੈਂ ਹੁਣ ਯੂਪੀ ਵਾਲੀ ਵੀਡੀਓ ਜਦੋਂ ਛੱਡ ਮਤਲਬ ਤੁਹਾਡੇ ਸਾਹਮਣੇ ਪਬਲਿਕਲੀ ਕੀਤੀ ਵੀ ਤੁਸੀਂ ਦੇਖੋ, ਉਸ ਦੇ ਵਿੱਚ ਰਵਿੰਦਰ ਨੇ ਬਕਾਇਦਾ ਕਿਹਾ ਕਿ ਜੈਸਮੀਨ ਦੀ ਸਿਹਤ ਖਰਾਬ ਹੈ।
ਫਿਰ ਵੀ ਸਾਰੇ ਕਮੈਂਟ ਕਰ ਰਹੇ ਆ ਕਿ ਤੂੰ
ਲੋ ਜੀ, ਕਰ ਲੋ ਘਿਓ ਨੂੰ ਭਾਂਡਾ। ਮੈਂ ਉਮੀਦ ਲਾ ਕੇ ਬੈਠੀ ਸੀ ਕੋਈ ਸਿਆਣੀ ਗੱਲ ਕਰੂਗੀ, ਕੋਈ ਕੰਮ ਦੀ ਗੱਲ ਕਰੂਗੀ। ਇਹ ਤਾਂ ਆਪਣੇ ਵਲੋਗ ਦੀ ਗੱਲ ਕਰ ਰਹੀ ਹੈ ਵੀ ਅਸੀਂ ਕੋਈ ਯੂਪੀ ਵਾਲਾ ਵਲੋਗ ਪਾਇਆ ਸੀ, ਉਹਦੇ ਵਿੱਚ ਤੁਹਾਨੂੰ ਰਵਿੰਦਰ ਨੇ ਦੱਸਿਆ ਸੀ ਵੀ ਜੈਸਮਿਨ ਦੀ ਤਬੀਅਤ ਠੀਕ ਨਹੀਂ ਹੈਗੀ। ਚਲੋ ਅੱਗੇ ਸੁਣਦੇ ਹਾਂ।
ਇੱਦਾਂ, ਤੂੰ ਇੱਦਾਂ, ਤੂੰ ਇੱਦਾਂ। ਮੋਸਟਲੀ ਤੁਹਾਨੂੰ ਪਤਾ ਮੈਂ ਬਹੁਤ ਘੱਟ ਜਵਾਬ ਦਿੰਦੀ ਹਾਂ ਕਿਸੇ ਨੂੰ, ਮੈਨੂੰ ਪਤਾ ਹੁੰਦਾ ਵੀ ਕੀ ਜਵਾਬ ਦੇਣਾ, ਕਿਉਂਕਿ ਇੱਕ ਤਾਂ ਆਪਾਂ ਪਬਲਿਕਲੀ ਹੋ ਜਾਂਦੇ ਹਾਂ। ਪਰ ਗੱਲ ਇੱਦਾਂ ਕਿ ਪਬਲਿਕਲੀ ਹੋਣ ਦਾ ਮਤਲਬ ਇਹ ਨਹੀਂ ਵੀ ਬੇਇੱਜ਼ਤੀ ਕਰਾਉਣੀ ਆਪਣੀ, ਰਾਈਟ? ਚਲੋ ਠੀਕ ਆ, ਹਾਂ ਵੀ ਜਿੱਥੇ ਗਲਤ ਆ ਉੱਥੇ ਤੁਸੀਂ ਬੋਲ ਸਕਦੇ ਹੋ, ਗੱਲ ਇੱਦਾਂ ਨਹੀਂ ਮੈਂ ਕਹਿੰਦੀ ਵੀ ਗਲਤ ਤੇ ਵੀ ਨਹੀਂ ਬੋਲਣਾ ਤੁਸੀਂ, ਨਹੀਂ।
ਮੈਂ ਨਾ ਵੈਸੇ ਬਹੁਤ ਘੱਟ ਜਵਾਬ ਦਿੰਦੇ ਆ ਤੇ ਕਿਉਂਕਿ ਨਾ ਇੱਕ ਤਾਂ ਆਪਾਂ ਪਬਲਿਕਲੀ ਹੋ ਜਾਂਦੇ ਆ। ਮੈਡਮ ਜੀ, ਤੁਸੀਂ ਆਲਰੇਡੀ ਪਬਲਿਕਲੀ ਹੋ, ਚਾਹੇ ਮੈਂ ਆ ਚਾਹੇ ਤੁਸੀਂ ਹੋ। ਤੁਸੀਂ ਡੇਲੀ ਵਲੋਗਿੰਗ ਕਰ ਰਹੇ ਹੋ, ਮੈਂ ਵੀ ਵੀਡੀਓਜ਼ ਬਣਾ ਰਹੀ ਹੈਗੀ ਆ, ਠੀਕ ਹੈ? ਤਾਂ ਅਸੀਂ ਆਲਰੇਡੀ ਪਬਲਿਕਲੀ ਹਾਂ, ਕਿਉਂਕਿ ਜਦੋਂ ਮੈਂ ਵੀ ਵੀਡੀਓ ਅਪਲੋਡ ਕਰਦੀ ਹਾਂ ਔਰ ਤੁਸੀਂ ਵਲੋਗ ਅਪਲੋਡ ਕਰਦੇ ਹੋ, ਉਹਨੂੰ ਆਪਾਂ ਪਬਲਿਕ ਸਿਲੈਕਟ ਕਰਦੇ ਹਾਂ, ਠੀਕ ਹੈ? ਬਹੁਤ ਘੱਟ ਜਵਾਬ ਦਿੰਦੇ ਹਾਂ। ਤੁਸੀਂ ਆ ਮੈਂ ਦੇਖ ਲਿਆ ਪਿਛਲੇ ਮਹੀਨੇ 'ਚ ਘੱਟੋ ਘੱਟ ਤੁਸੀਂ ਜ਼ਿਆਦਾ ਨਹੀਂ ਤਾਂ ਚਾਰ ਪੰਜ ਵਾਰ ਜਵਾਬ ਦੇ ਚੁੱਕੇ ਹੋ। ਫਿਰ ਤੁਸੀਂ ਕਹਿੰਦੇ ਮੈਂ ਬਹੁਤ ਘੱਟ ਜਵਾਬ ਦਿੰਦੀ ਹੁੰਦੀ ਹਾਂ। ਜਿੰਨੇ ਪਬਲਿਕ ਹੋਣ ਦਾ ਮਤਲਬ ਇਹ ਨਹੀਂ ਵੀ ਅਸੀਂ ਬੇਇੱਜ਼ਤੀ ਕਰਵਾਈ ਜਾਈਏ। ਮੈਡਮ ਜੀ, ਜਿੰਨੇ ਵੀ ਮੈਂ ਤੁਹਾਡੇ ਵਲੋਗ ਦੇਖੇ ਨਾ, ਉਹਨਾਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਹਰਕਤਾਂ ਜਾਂ ਤੁਸੀਂ ਜੋ ਗੱਲਾਂ ਬਾਤਾਂ ਕਰਦੇ ਹੋ, ਕਿਸੇ ਗੱਲ ਦਾ ਕੋਈ ਸਿਰ ਪੈਰ ਨਹੀਂ ਹੁੰਦਾ, ਠੀਕ ਹੈ? ਤਾਂ ਬੇਇੱਜ਼ਤੀ ਆਪ ਤੁਸੀਂ ਕਰਵਾਉਣ ਵਾਲੇ ਕੰਮ ਨਾ ਕਰੋ ਨਾ। ਲੋਕੀ ਮੋਸਟ ਆਫ ਦਾ ਜਿਹੜੀ ਆਡੀਅੰਸ ਹੈਗੀ ਹੈ, ਅਠਾਨਵੇਂ ਨੜਿੰਨਵੇਂ ਪਰਸੈਂਟ ਸਹੀ ਗੱਲ ਤੇ ਹੀ ਬੋਲਦੀ ਹੁੰਦੀ ਹੈ। ਜੇ ਤੁਹਾਡੀ ਗਲਤੀ ਹੈ ਤਾਂ ਤੁਹਾਨੂੰ ਗਲਤੀਆਂ ਦੱਸਦੇ ਹੈ, ਚਾਹੇ ਮੈਂ ਹਾਂ ਚਾਹੇ ਤੁਸੀਂ ਹੋ, ਠੀਕ ਹੈ? ਇੱਕ ਅੱਧਾ ਪਰਸੈਂਟ ਲੋਕ ਹੈਗੇ ਜਿਹੜੇ ਹਾਂ ਨਜਾਇਜ਼ ਕਮੈਂਟ ਕਰਦੇ ਆ, ਉਸ ਚੀਜ਼ ਨਾਲ ਮੈਂ ਐਗਰੀ ਕਰਦੀ ਹੈਗੀ ਆ। ਬਟ ਜੇ ਤੁਸੀਂ ਕਹੋ ਵੀ ਹਾਂ ਵੀ ਲੋਕੀ ਐਵੇਂ ਬੋਲਦੇ ਆ, ਐਵੇਂ ਕੋਈ ਵੀ ਨਹੀਂ ਬੋਲਦਾ ਹੁੰਦਾ।
ਤੁਸੀਂ ਇਹ ਸੋਚਿਆ ਕਰੋ ਵੀ ਅਗਰ ਸਾਡੀ ਇੱਥੇ ਕੁੜੀ ਹੁੰਦੀ, ਸਾਡੀ ਮਾਂ ਹੁੰਦੀ, ਸਾਡੀ ਭੈਣ ਹੁੰਦੀ, ਅਸੀਂ ਵੀ ਉਹਨੂੰ ਇਸ ਤਰ੍ਹਾਂ ਹੀ ਬੋਲਦੇ ਤਾਂ ਜ਼ਰੂਰ ਦੱਸਿਓ। ਲੋਕਾਂ ਦੀ ਪਰਵਾਹ ਜੀ ਮੈਂ ਕਰਦੀ ਹੈ ਨਹੀਂ, ਪਰ ਮੈਨੂੰ ਇੱਦਾਂ ਇੱਦਾਂ ਵੀ ਆ ਨਾ ਜੀ ਵੀ ਜੇ ਲੋਕ ਅੱਜ ਮੈਨੂੰ ਗਲਤ ਬੋਲ ਰਹੇ ਆ, ਕੋਈ ਇਸ਼ੂ ਨਹੀਂ, ਮੇਰੇ ਪਾਪ ਤੋਂ ਹੋ ਰਿਹਾ, don't worry, no tension. ਪਰ ਕੱਲ੍ਹ ਨੂੰ ਕਿਸੇ ਹੋਰ ਦਾ ਬਲੌਗ ਦੇਖਦੇ ਉਹਨਾਂ ਨੂੰ ਵੀ ਗੰਦ ਬੋਲੂਗੇ, ਰਾਈਟ?
ਨਾਲੇ ਤੁਸੀਂ ਆ ਕੇ ਸਾਰਿਆਂ ਨੇ ਰੰਡੀ ਰੋਣਾ ਲਾਇਆ ਹੋਇਆ ਵੀ ਜੇ ਤੁਹਾਡੀ ਕੋਈ ਭੈਣ ਹੁੰਦੀ, ਮਾਂ ਹੁੰਦੀ, ਉਹਨੂੰ ਕੋਈ ਬੋਲਦਾ। ਕਿਉਂ ਸਾਡੀ ਮਾਂ ਭੈਣ ਨੂੰ ਕੋਈ ਬੋਲੂਗਾ? ਸਾਡੀਆਂ ਮਾਵਾਂ ਭੈਣਾਂ ਬਿਨਾਂ ਕੈਮਰੇ ਤੋਂ ਆਪਣੇ ਘਰਾਂ ਦੇ ਵਿੱਚ ਬੈਠੀਆਂ ਹੋਈਆਂ, ਠੀਕ ਹੈ? ਉਹ ਕੈਮਰੇ ਤੇ ਆ ਕੇ ਆ ਵਾਹਿਯਾਤ ਹਰਕਤਾਂ ਨਹੀਂ ਕਰਦੀਆਂ ਹੈਗੀਆਂ ਜਿਹੜੇ ਉਹਨਾਂ ਨੂੰ ਕੋਈ ਕਮੈਂਟ ਕਰੂਗਾ, ਬੋਲੂਗਾ। ਜੇ ਉਹਨਾਂ ਦੇ ਚੈਨਲ ਹੋਣਗੇ ਤੇ ਉਹ ਵੀਡੀਓ ਪਾਣਗੇ ਤੇ ਤਾਂ ਕਮੈਂਟ ਆਣਗੇ। ਉਹਨਾਂ ਦਾ ਕੋਈ ਚੈਨਲ ਨਹੀਂ ਹੈ, ਕੋਈ ਵੀਡੀਓ ਨਹੀਂ ਪਾ ਰਹੀਆਂ, ਤੇ ਸਾਡੀਆਂ ਮਾਵਾਂ ਭੈਣਾਂ ਨੂੰ ਕਿਉਂ ਕੋਈ ਬੋਲੂਗਾ? ਜਵਾਬ ਦਿਓ ਤੁਸੀਂ। ਹਰ ਵਲੋਗਰ ਮੂੰਹ ਚੱਕ ਕੇ ਉਹੀ ਕਹੀ ਜਾਂਦਾ, ਤੁਹਾਡੀ ਮਾਂ ਨੂੰ ਬੋਲੇ, ਤੁਹਾਡੀ ਭੈਣ ਨੂੰ ਬੋਲੇ। ਕਿਉਂ ਬੋਲੇ? ਕਿਉਂ ਬੋਲੇ? ਜੇ ਕੋਈ ਕੰਮ ਇਹੋ ਜਿਹੀਆਂ ਕਰ ਕਰਨਗੀਆਂ, ਕੋਈ ਵੀ ਇਹੋ ਜਿਹਾ ਕੰਮ ਕਰਨਗੇ ਜਿੱਦਾਂ ਦੇ ਤੁਸੀਂ ਕਰਦੇ ਹੋ, ਫਿਰ ਲੋਕੀ ਬੋਲਣਗੇ, ਠੀਕ ਹੈ ਜੀ? ਫਿਰ ਤਾਂ ਬੋਲਣਗੇ ਹੀ। ਲੇਕਿਨ ਜਦੋਂ ਤੱਕ ਸਾਡੇ ਮਾਵਾਂ ਭੈਣਾਂ ਦਾ ਤੁਸੀਂ ਕੁਝ ਦੇਖ ਨਹੀਂ ਲੈਂਦੇ ਤੇ ਕਾਈਂਡਲੀ ਤੁਸੀਂ ਉਹਨਾਂ ਬਾਰੇ ਕੋਈ ਕਮੈਂਟ ਨਾ ਕਰੋ ਤੇ ਜ਼ਿਆਦਾ ਹੀ ਵਧੀਆ ਰਹੇਗਾ ਤੁਹਾਡੇ ਲਈ, ਠੀਕ ਹੈ? ਆਪਣੇ ਤੱਕ ਗੱਲ ਸੀਮਿਤ ਰੱਖਿਆ ਕਰੋ। ਜਿਹੜੀ ਚੀਜ਼ ਦਿਲ ਨੂੰ ਤਸੱਲੀ ਦੇਣ ਲਈ ਇਹ ਗੱਲਾਂ ਬਹੁਤ ਵਧੀਆ ਹੈ। ਮੇਰੇ ਪਾਪ ਉੱਤੇ ਜਾ ਰਹੇ ਹੈ, ਕੋਈ ਨਹੀਂ, ਪਰਮਾਤਮਾ ਦੇਖਦਾ। ਕਰਦੇ ਸਾਰਾ ਕੁਝ ਤੁਸੀਂ ਪਏ ਹੋ, ਪਰਮਾਤਮਾ ਨੂੰ ਕਿਉਂ ਵਿੱਚ ਲੈ ਕੇ ਆਉਂਦੇ ਹੋ? ਵਲੋਗ ਤੁਸੀਂ ਬਣਾ ਰਹੇ ਹੋ, ਵਲੋਗ ਅਪਲੋਡ ਤੁਸੀਂ ਕਰ ਰਹੇ ਹੋ, ਨੌਨਸੈਂਸ ਹਰਕਤਾਂ ਤੁਸੀਂ ਕਰ ਰਹੇ ਹੋ, ਤੇ ਫਿਰ ਵਿੱਚ ਪਰਮਾਤਮਾ ਕਿੱਥੋਂ ਆ ਗਿਆ? ਮੈਨੂੰ ਬੜਾ ਗੁੱਸਾ ਚੜਦਾ ਉਹ ਲੋਕਾਂ ਤੇ ਜਿਹੜੇ ਕਹਿਣਗੇ ਕੋਈ ਨਹੀਂ, ਰੱਬ ਬੈਠਾ ਦੇਖ ਲੂਗਾ, ਠੀਕ ਹੈ? ਅਰੇ ਪਹਿਲਾਂ ਜੋ ਤੁਹਾਡੇ ਹੱਥ 'ਚ ਹੈਗਾ, ਜੋ ਤੁਸੀਂ ਸੁਧਾਰ ਕਰ ਸਕਦੇ ਹੋ, ਉਹ ਤਾਂ ਕਰੋ ਨਾ। ਰੱਬ ਤਾਂ ਬਾਅਦ ਚੋਂ ਦੇਖ ਹੀ ਲਊਗਾ। ਤੁਸੀਂ ਹਰ ਗੱਲ ਦੇ ਵਿੱਚ ਰੱਬ ਨੂੰ ਕਿਉਂ ਲੈ ਆਉਂਦੇ ਹੋ? ਆ ਮੈਨੂੰ ਸਮਝ ਨਹੀਂ ਆਉਂਦੀ। ਕਰਦੇ ਤੁਸੀਂ ਸਾਰੇ ਕੰਮ ਆਪ ਹੋ ਤੇ ਸਾਰਾ ਕੁਝ ਛੱਡ ਦਿੰਦੇ ਹੋ ਰੱਬ ਤੇ। ਕਿਉਂ? ਘਰੇ ਜੇ ਵਿਹਲੇ ਬੈਠੇ ਰਹੋਗੇ ਤੇ ਕਮਾਈ ਕਿੱਥੋਂ ਹੋਊਗੀ? ਗੱਲ ਤਾਂ ਉਹੀ ਨਾ, ਵਿਹਲੇ ਬੈਠ ਕੇ ਤੁਸੀਂ ਘਰੇ ਕਹੀ ਜਾਓ ਕੋਈ ਨਹੀਂ, ਰੱਬ ਦੇਖਦਾ ਦੇਖਦਾ ਦੇਖਦਾ, ਤੇ ਫਿਰ ਕਮਾਈ ਕਿੱਥੋਂ ਹੋ ਜਾਣੀ ਹੈ?
ਠੀਕ ਹੈ, ਰੋਟੀ ਦੀ ਗਰਹੀ ਜੇ ਤੋੜ ਕੇ ਮੂੰਹ 'ਚ ਨਹੀਂ ਪਾਵਾਂਗੇ ਨਾ, ਤਾਂ ਪਲੇਟ 'ਚ ਪਈ ਰਹਿ ਜਾਏਗੀ, ਢਿੱਡ ਨਹੀਂ ਭਰੇਗਾ। ਉਹਦੇ ਲਈ ਵੀ ਹੱਥ ਚਲਾਣੇ ਹੀ ਪੈਣਗੇ। ਹੱਦ ਹੈ, ਰੱਬ ਦੇਖ ਲੇਗਾ।
ਤੇ ਦੂਸਰੀ ਗੱਲ ਰਹੀ ਡਰੈਸਿੰਗ ਸੈਂਸ ਦੀ, ਘਰ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਖੁਦ ਨੂੰ ਦੇਖਿਓ ਇੱਕ ਵਾਰ, ਤੁਸੀਂ ਕਿੱਦਾਂ ਰਹਿੰਦੇ ਹੋ, ਰਾਈਟ? ਜੇ ਤਾਂ ਮੈਂ ਦਿਖਾਵਾਂ ਬਨਾਵਟ ਚੀਜ਼ਾਂ, ਫਿਰ ਤੁਹਾਨੂੰ ਆਊਗਾ ਗੁੱਸਾ, ਬਨਾਵਟ ਦਿਖਾਉਂਦੇ ਹਾਂ। ਅਸੀਂ ਦਿਖਾਉਂਦੇ ਹਾਂ ਓਰੀਜਨਲ ਚੀਜ਼ਾਂ। ਮੈਂ ਸ਼ੁਰੂ ਤੋਂ ਹੀ ਰਵਿੰਦਰ ਨਾਲ ਗੱਲ ਕਰੀ ਸੀ, ਮੈਂ ਕਿਹਾ ਦੇਖੋ ਮੇਰੀ ਗੱਲ ਸੁਣੋ, ਆਪਾਂ ਦਿਖਾਉਣੀ ਆ ਓਰੀਜਨਲ ਚੀਜ਼ਾਂ, ਵੀ ਜਿਸ ਕੰਡੀਸ਼ਨ ਦੇ ਵਿੱਚ ਹੈ ਉਸ ਕੰਡੀਸ਼ਨ 'ਚ ਹੀ ਵੀਡੀਓ ਬਣਾਉਣੀ ਆ, ਕਿਉਂਕਿ ਅਸੀਂ ਕਿਹੜੇ ਕੋਈ ਅਸ਼ਲੀਲਪਣਾ ਕਰ ਰਹੇ ਹਾਂ।
ਇਹਦੀ ਡਰੈਸਿੰਗ ਸੈਂਸ ਨੂੰ ਲੈ ਕੇ ਪਬਲਿਕ ਨੇ ਕਮੈਂਟ ਵਗੈਰਾ ਕੀਤੇ ਹੋਣੇ ਆ, ਹੁਣੇ ਫਿਰ ਸਾਡੇ ਤੇ ਆ ਗਈ। ਤੁਸੀਂ ਆਪਣੇ ਆਪ ਨੂੰ ਦੇਖੋ, ਘਰ ਦੇ ਵਿੱਚ ਕਿੱਦਾਂ ਬੈਠੇ ਹੁੰਦੇ ਹੋ। ਅਰੇ ਲੋਕੀ ਆਪਣੇ ਘਰ ਦੇ ਵਿੱਚ ਜਿੱਦਾਂ ਮਰਜ਼ੀ ਬੈਠੇ ਰਹਿਣ, ਚਾਹੇ ਕੱਛੇ ਬਨੈਣਾਂ ਦੇ ਵਿੱਚ ਬੈਠੇ ਰਹਿਣ, ਉਹਨਾਂ ਨੇ ਫੋਨ ਚੱਕ ਕੇ ਵਲੋਗ ਨਹੀਂ ਬਣਾਉਣਾ ਹੁੰਦਾ, ਇੰਟਰਨੈਸ਼ਨਲ ਪਲੇਟਫਾਰਮ ਤੇ ਆਪਣੇ ਆਪ ਨੂੰ ਪ੍ਰੈਜ਼ੈਂਟ ਨਹੀਂ ਕਰਨਾ ਹੁੰਦਾ, ਠੀਕ ਹੈ? ਵੀ ਜਿਹੜਾ ਉਹ ਆਪਣੀ ਡਰੈਸਿੰਗ ਸੈਂਸ ਦਾ ਦੇਖਣ, ਕੋਈ ਕਿੱਦਾਂ ਆਪਣੇ ਘਰ 'ਚ ਬੈਠਾ ਸਾਨੂੰ ਕੀ ਲੈਣ ਦੇਣਾ ਹੈਗਾ। ਬਟ ਤੁਸੀਂ ਇੱਕ ਇੰਟਰਨੈਸ਼ਨਲ ਪਲੇਟਫਾਰਮ ਤੇ ਆ ਕੇ ਕੁਝ ਬੋਲ ਰਹੇ ਹੋ, ਕੁਝ ਦਿਖਾ ਰਹੇ ਹੋ, ਤੇ ਉੱਥੇ ਤਾਂ ਆਪਣੇ ਆਪ ਨੂੰ ਵਧੀਆ ਪ੍ਰੈਜ਼ੈਂਟ ਕਰੋ। ਇਹ ਕੀ ਤੁਸੀਂ ਸੁੱਤੇ ਉੱਠਦੇ ਹੋ, ਮੂੰਹ ਤੁਹਾਡੇ ਧੋਤੇ ਨਹੀਂ ਹੁੰਦੇ, ਅੱਖਾਂ ਦੇ ਵਿੱਚ ਗਿੱਡਾਂ ਲੱਗੀਆਂ ਹੁੰਦੀਆਂ, ਬਰਸ਼ ਤੁਹਾਡਾ ਕੀਤਾ ਨਹੀਂ ਹੁੰਦਾ, ਠੀਕ ਹੈ? ਕੋਈ ਲੀੜਾ ਇੱਧਰ ਨੂੰ ਜਾ ਰਿਹਾ, ਕੋਈ ਲੀੜਾ ਇੱਧਰ ਨੂੰ ਜਾ ਰਿਹਾ। ਇਹ ਕਿਹੜਾ ਤਰੀਕਾ ਆਪਣੇ ਆਪ ਨੂੰ ਪੇਸ਼ ਕਰਨ ਦਾ? ਫਿਰ ਕਹਿਣਗੇ ਅਸੀਂ ਓਰੀਜਨਲ ਚੀਜ਼ਾਂ ਦਿਖਾਉਂਦੇ ਹਾਂ ਜੀ। ਮੈਂ ਰਵਿੰਦਰ ਨੂੰ ਪਹਿਲਾਂ ਹੀ ਕਹਿ ਤਾ ਸੀ ਓਰੀਜਨਲ ਚੀਜ਼ਾਂ ਦਿਖਾਣੀਆਂ, ਫਿਰ ਹੋਰ ਵੀ ਬੜੀਆਂ ਚੀਜ਼ਾਂ ਹੈਗੀਆਂ, ਉਹ ਵੀ ਓਰੀਜਨਲ ਦਿਖਾਇਆ ਕਰੋ। ਜੇ ਮੈਂ ਫਿਰ ਇੱਥੇ ਕੁਝ ਬੋਲ ਦੂੰਗੀ ਫਿਰ ਵਿਵਾਦ ਹੋ ਜਾਊਗਾ, ਠੀਕ ਹੈ? ਆਡੀਅੰਸ ਸਮਝ ਹੀ ਗਈ ਹੋਣੀ ਹੈ, ਓਰੀਜਨਲ ਤਾਂ ਹੋਰ ਵੀ ਬਹੁਤ ਕੁਝ ਹੁੰਦਾ ਹੈਗਾ, ਉਹ ਵੀ ਦਿਖਾਇਆ ਕਰੋ ਪ੍ਰੈਕਟੀਕਲ ਕਰਕੇ। ਫਿਰ ਹੱਦ ਹੁੰਦੀ ਹੈ।
ਜਾਂ ਤਾਂ ਦੱਸੋ ਕਿ ਹਾਂ ਅਸੀਂ ਅਸ਼ਲੀਲਪਣਾ ਕਰ ਰਹੇ, ਫੇਰ ਤਾਂ ਚਲੋ। ਸੱਸ ਦੇ ਨਾਲ ਮੈਂ ਆਪਣਾ ਬਲੌਗ ਬਣਾ ਰਹੀ ਹਾਂ, ਅੱਗੋਂ ਤੁਸੀਂ ਇਹ ਜਿਹੇ ਕਮੈਂਟ ਕਰਦੇ ਹੋ ਕਿ ਸੱਸ ਨੂੰ ਰੋਟੀ ਬਣਾਉਣ ਲਾਇਆ ਵਾ ਹੈ, ਆਪ ਅੱਗੇ ਪ੍ਰਧਾਨ ਬਣ ਕੇ ਕੁਰਸੀ ਤੇ ਬੈਠੀ ਆ। ਜੇ ਮੈਨੂੰ ਸੱਸ ਮੇਰੀ ਮਾਂ ਵਰਗੀ ਮਿਲੀ ਆ ਨਾ, ਤਾਂ ਉਹਨੂੰ ਮਾਂ ਵਰਗੀ ਰਹਿਣ ਦਿਓ। ਉਹਨਾਂ ਦੇ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਨਾ ਪਾਓ ਕਿ ਸਾਡਾ ਘਰ ਖਰਾਬ ਹੋਵੇ।
ਲੋ ਜੀ, ਇਹਨੇ ਵੀ ਵਲੋਗਰਾਂ ਦੀ ਹਿਸਟੋਰੀਕਲ ਲਾਈਨ ਕਹਿਤੀ। ਅਸੀਂ ਕਿਹੜਾ ਕੋਈ ਅਸ਼ਲੀਲਪੁਣਾ ਕਰਦੇ ਪਏ ਆ? ਹੁਣ ਇਹਨੂੰ ਕੋਈ ਸਮਝਾਓ, ਛੋਟੇ ਕੱਪੜੇ ਪਾਣਾ, ਘੱਟ ਕੱਪੜੇ ਪਾਣਾ ਸਿਰਫ ਉਹੀ ਅਸ਼ਲੀਲਪੁਣਾ ਨਹੀਂ ਹੁੰਦਾ। ਉਹਨੂੰ ਹੀ ਸਿਰਫ ਗੰਦ ਪਾਣਾ ਨਹੀਂ ਕਹਿੰਦੇ, ਗੰਦ ਹੋਰ ਬੜੇ ਤਰੀਕੇ ਨਾਲ ਵੀ ਪਾਇਆ ਜਾਂਦਾ ਹੈ, ਜੋ ਤੁਸੀਂ ਆਪਣੇ ਵਲੋਗਾਂ ਦੇ ਵਿੱਚ ਕਰ ਰਹੇ ਹੋ, ਨੌਨਸੈਂਸ ਕ੍ਰੀਏਟ ਕਰ ਰਹੇ ਹੋ, ਹੋਰ ਕੀ ਕਰ ਰਹੇ ਹੋ ਆਪਣੇ ਵਲੋਗਾਂ ਦੇ ਵਿੱਚ? ਅਰੇ ਕਮੈਂਟ ਕਰਨ ਵਾਲਿਓ, ਇਹਦਾ ਘਰ ਕਿਉਂ ਖਰਾਬ ਕਰਦੇ ਹੋ? ਕਿਉਂ ਪੁੱਠੀਆਂ ਗੱਲਾਂ ਇਹਦੀ ਸੱਸ ਦੇ ਦਿਮਾਗ ਦੇ ਵਿੱਚ ਪਾਉਂਦੇ ਹੋ? ਸੱਸ ਵਿਚਾਰੀ ਰੋਟੀ ਬਣਾਉਂਦੀ ਹੁੰਦੀ ਹੈ, ਇਹ ਬੋਸ ਬਣ ਕੇ ਕੁਰਸੀ ਤੇ ਬੈਠੀ ਹੁੰਦੀ ਹੈ, ਠੀਕ ਹੈ? ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈਗੀ। ਲੋਕੀ ਨੂੰਹਾਂ ਲਿਆਂਦੇ ਹੈਗੇ ਆ ਵੀ ਚੱਲ ਸਾਰੀ ਉਮਰ ਕੰਮ ਕੀਤਾ, ਦੋ ਡੰਗ ਦੀ ਬੈਠੇ ਬਿਠਾਏ ਖਾਣ ਨੂੰ ਮਿਲ ਜੂਗੀ ਇਸ ਉਮਰ 'ਚੋਂ। ਬਟ ਨਹੀਂ, ਇਹ ਕਹਿ ਰਹੀ ਨਹੀਂ, ਮੈਨੂੰ ਸੱਸ ਮੇਰੀ ਮਾਵਾਂ ਵਰਗੀ ਮਿਲੀ ਹੈ। ਉਹਦੇ ਤੋਂ ਸੱਸ ਤੋਂ ਕੰਮ ਕਰਾਉਣ ਲਈ ਬਹੁਤ ਵਧੀਆ ਡਾਇਲੌਗ ਇਹਨੇ ਚੇਪਿਆ ਹੈਗਾ, ਠੀਕ ਹੈ? ਮੈਡਮ ਜੀ, ਇਹ ਚੀਜ਼ ਜਿਹੜੀ ਤੁਸੀਂ ਕਹਿ ਰਹੇ ਹੋ ਨਾ ਪਬਲਿਕ ਦੇ ਵਿੱਚ, ਤੇ ਕਈ ਕੁੜੀਆਂ ਨੇ ਆਪਣੀਆਂ ਸੱਸਾਂ ਦੇ ਨਾਲ ਲੜਨਾ ਸ਼ੁਰੂ ਕਰ ਦੇਣਾ ਵੀ ਹਾਂ ਜੈਸਮੀਨ ਦੀ ਸੱਸ ਤਾਂ ਰੋਟੀ ਬਣਾ ਕੇ ਦਿੰਦੀ ਹੈ, ਤੁਸੀਂ ਕਿਉਂ ਨਹੀਂ ਬਣਾ ਸਕਦੇ? ਜੇ ਉਹ ਬੁੜੀ ਇਸ ਉਮਰ 'ਚ ਰੋਟੀ ਬਣਾ ਕੇ ਦੇ ਸਕਦੀ ਤੇ ਤੁਸੀਂ ਕਿਉਂ ਨਹੀਂ ਬਣਾ ਸਕਦੇ? ਤੁਹਾਡੇ ਘਰ ਦਾ ਜੋ ਮੈਟਰ ਹੈ ਨਾ, ਆਪਣੇ ਘਰ ਦੇ ਅੰਦਰ ਰੱਖਿਆ ਕਰੋ। ਇਹ ਕਿੰਨੀਆਂ ਕੁੜੀਆਂ ਦੇ ਦਿਮਾਗ ਖਰਾਬ ਕਰਦੀਆਂ ਚੀਜ਼ਾਂ। ਇਹ ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਵੀ ਦੱਸ ਚੁੱਕੀ ਹਾਂ, ਉਸ ਤੋਂ ਪਿੱਛੇ ਵੀ ਕਈ ਵੀਡੀਓ ਪਾਈਆਂ, ਉਹਨਾਂ ਵਿੱਚ ਵੀ ਦੱਸ ਚੁੱਕੀ ਹੈਗੀ ਆ, ਠੀਕ ਹੈ? ਨਰੂਲਿਆਂ ਵਾਲੀ, ਨਰੂਲਿਆਂ ਤੇ ਜਿਹੜੀ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਦੱਸਿਆ ਵੀ ਜੋ ਤੁਹਾਡੇ ਘਰ ਦਾ ਸਿਸਟਮ ਹੈਗਾ ਉਹ ਆਪਣੇ ਘਰ ਤਾਂ ਹੀ ਰੱਖਿਆ ਕਰੋ। ਜੋ ਸਿਸਟਮ ਤੁਹਾਡੇ ਘਰ ਦਾ ਹੈਗਾ ਉਹ ਹਰ ਘਰ ਦੇ ਵਿੱਚ ਨਹੀਂ ਬਣ ਸਕਦਾ। ਬੜੇ ਚੀਜ਼ਾਂ ਇੰਪੈਕਟ ਪਾਉਂਦੀਆਂ ਔਰ ਹੰਡਰਡ ਪਰਸੈਂਟ ਪਾਉਂਦੀਆਂ ਹੈਗੀਆਂ।
ਬਾਕੀ ਤੁਸੀਂ ਸਮਝਦਾਰ। ਰਹੀ ਗੱਲ ਕੰਮ ਕਰਨ ਦੀ, ਮਾਲਾ ਵਾਲੇ ਦਾਦਾ ਜੀ ਆ, ਉਹਨਾਂ ਬਾਰੇ ਪਹਿਲਾਂ ਬਹੁਤ ਕਮੈਂਟ ਆਉਂਦੇ ਸੀ ਵੀ ਤੁਸੀਂ ਆਹ ਉਮਰ 'ਚ ਕੰਮ ਲਾਏ ਵੇ ਕਰਨ। ਉਹਨਾਂ ਦੇ ਨਾਲ ਦੇ ਸਾਰੇ ਸਵਰਗਵਾਸ ਹੋ ਚੁੱਕੇ ਆ, ਉਹ ਰਹਿ ਗਏ। ਕਿਉਂ? ਕਹਿੰਦੇ ਜੇ ਅਸੀਂ ਹੱਡ ਪੈਰ ਚਲਾਉਂਗੇ, ਅਸੀਂ ਜਿਉਂਦੇ ਰਹਾਂਗੇ। ਆਹੀ ਸੋਚ ਇੱਧਰ ਮੇਰੀ ਮੰਮੀ ਦੀ ਆ।
ਕੰਮ ਇਹ ਆਪਣੀ ਸੱਸ ਨੂੰ ਇਹੀ ਡਰਾ ਡਰਾ ਕੇ ਕੰਮ ਕਰਾਈ ਜਾ ਰਹੀ ਹੈ। ਹਾਂ, ਜੇ ਕੰਮ ਨਹੀਂ ਨਾ ਕਰੇਂਗੀ ਤੇ ਤੂੰ ਠੀਕ ਹੈ, ਕੰਮ ਕਰੇਂਗੀ ਤੇ ਹੱਥ ਪੈਰ ਚੱਲਦੇ ਰਹਿਣਗੇ। ਸਾਡੇ ਮਾਲਾ ਵਾਲੇ ਦਾਦਾ ਜੀ ਨੂੰ ਦੇਖ ਲਓ ਜੀ, ਉਹਨਾਂ ਦੇ ਨਾਲ ਦੇ ਸਾਰੇ ਤੁਰ ਗਏ। ਇਹ ਸੱਸ ਨੂੰ ਬਸ ਇਹੀ ਡਰਾਵਾ ਪਾਈ ਜਾ ਰਹੀ ਹੈ ਵੀ ਕੰਮ ਕਾਰ ਕਰੇਂਗੀ ਤੇ ਹੱਡ ਗੋਡੇ ਚੱਲਦੇ ਰਹਿਣਗੇ। ਹੱਦ ਹੈ ਯਾਰ, ਨਕੰਮਾ ਆਲਸੀਪੁਣਾ ਇੰਨਾ ਵੀ ਨਹੀਂ ਹੋਣਾ ਚਾਹੀਦਾ ਕਿਸੇ ਦੇ ਵਿੱਚ ਨਾ, ਵੀ ਵਿਹਲੇ ਬੈਠਣ ਲਈ ਕੋਈ ਵੀ ਸੱਸਾਂ ਨੂੰ ਐਗਜ਼ਾਮਪਲ ਦੇ ਦਿਓ ਵੀ ਹਾਂ ਵੀ ਜਿੰਦੇ ਰਹੋਗੇ ਤੁਸੀਂ।
ਮੰਮੀ ਕਹਿੰਦੇ ਜੇ ਮੈਂ ਮਾੜਾ ਮੋਟਾ ਕੰਮ ਕਰੂਗੀ ਤਾਂ ਹੀ ਮੇਰੇ ਹੱਡ ਗੋਟੇ ਗਿੱਡੇ ਚੱਲੂਗੇ। ਅਸੀਂ ਨਹੀਂ ਕਹਿੰਦੇ ਮੰਮੀ ਨੂੰ ਵੀ ਤੁਸੀਂ ਹਾਂ ਵੀ ਕੰਮ ਕਰੋ। ਬਾਕੀ ਮਾਂ ਦੇ ਹੱਥ ਦੀ ਖਾਣ ਦਾ ਕਿਹਦਾ ਦਿਲ ਨਹੀਂ ਕਰਦਾ? ਤੁਸੀਂ ਤਾਂ ਚੌਵੀ ਘੰਟੇ ਆ ਕੇ ਭਾਈ ਬੈਠੇ ਰਹਿੰਦੇ ਹੋ ਘਰ ਦੇ ਵਿੱਚ, ਕੈਮਰੇ ਤੁਸੀਂ ਲਗਵਾਏ ਵੇ ਆ ਵੀ ਹਾਂ ਅਸੀਂ ਦੇਖੀਏ ਵੀ ਜੈਸਮੀਨ
ਹਾਏ ਦੇਖੋ ਕਿੰਨੇ ਮਸਕੇ ਲਾ ਰਹੀ ਹੈ ਸੱਸ ਨੂੰ, ਮਾਂ ਦੇ ਹੱਥ ਦੀਆਂ ਪੱਕੀਆਂ ਖਾਣ ਦਾ ਕਿਹਦਾ ਦਿਲ ਨਹੀਂ ਕਰਦਾ। ਕਿਆ ਬਾਤ ਹੈ, ਬੜੇ ਮਸਕੇ ਲਾ ਲੂ ਕੇ ਨਾ ਸੱਸ ਤੋਂ ਕੰਮ ਕਰਵਾਈ ਜਾ ਰਹੀ ਹੈ। ਮੰਮੀ ਕਹਿੰਦੇ ਐ ਮੈਂ ਕੰਮ ਕੁਮ ਕਰੂੰਗੀ ਤਾਂ ਹੱਡ ਗੋਡੇ ਚੱਲਣਗੇ। ਮੰਮੀ ਦੇ ਹੱਡ ਗੋਡੇ ਚੱਲ ਪੈਣੇ ਆ ਤੇ ਤੇਰੇ ਰੁਕ ਜਾਣੇ ਆ, ਜਿਹੜਾ ਸਾਰਾ ਦਿਨ ਚੌਂਕੜਾ ਮਾਰ ਕੇ ਬੈਠੀ ਰਹਿੰਦੀ ਆ। ਤੂੰ ਵੀ ਥੋੜੇ ਬਹੁਤੇ ਆਪਣੇ ਹੱਡ ਗੋਡੇ ਚਲਾ ਲਾ, ਇਹ ਨਾ ਹੋਵੇ ਜਦ ਤੈਨੂੰ ਕੰਮ ਕਰਨ ਦੀ ਜ਼ਰੂਰਤ ਪਵੇ ਤੇ ਤੇਰੇ ਤੋਂ ਸਿੱਧਾ ਵੀ ਨਾ ਖੜਿਆ ਹੋਇਆ ਜਾਵੇ। ਕੰਮ ਕੁਮ ਕਰ ਲਿਆ ਕਰ, ਬਜ਼ੁਰਗਾਂ ਨੂੰ ਥੋੜਾ ਆਰਾਮ ਵੀ ਕਰਨ ਦੇਈਦਾ ਹੁੰਦਾ। ਇਹ ਨਹੀਂ ਵੀ ਉਹਨਾਂ ਦੇ ਹੱਡ ਗੋਡੇ ਚਲਾਉਣ ਦੇ ਨਾਂ ਤੇ ਉਹਨਾਂ ਨੂੰ ਸਾਰਾ ਦਿਨ ਲਗਾਈ ਰੱਖੋ। ਠੀਕ ਹੈ ਜੀ, ਅੱਗੇ ਦੇਖਦੇ।
ਪਈ ਹੋ ਰਹਿੰਦੀ ਆ ਜਾਂ ਜੈਸਮੀਨ ਬੈਠੀ ਹੋ ਰਹਿੰਦੀ ਆ। ਜੈਲਸ ਕਰਦੇ ਚਾਹੇ ਨਹੀਂ ਕਰਦੇ ਨਹੀਂ, ਇਹ ਚਲੋ ਗੱਲ ਇਹ ਨਹੀਂ ਹੈ, ਸਭ ਦੇ ਆਪਣੇ ਆਪਣੇ ਪੁਆਇੰਟ ਆਫ View ਆ। ਹੁਣ ਇਸ ਕਮੈਂਟ ਦੇ ਨੀਚੇ ਆਉਣਗੇ ਤੁਸੀਂ ਸਾਨੂੰ ਐਦਾਂ ਬੋਲਿਆ, ਤੁਸੀਂ ਸਾਡਾ ਐਦਾਂ ਬੋਲਿਆ। ਮੈਂ ਕਿਸੇ ਦਾ ਪਾਰਟਿਕੂਲਰ ਨਾਮ ਨਹੀਂ ਲਿੱਤਾ। ਅੱਗੇ ਤੋਂ ਮੈਂ ਸਪੈਸ਼ਲ ਸਕਰੀਨ ਸ਼ਾਟ ਲੈ ਕੇ, ਠੀਕ ਹੈ, ਵਿੱਚ ਪਾਏਗਾ।
ਲੋ ਜੀ, ਹੁਣ ਕਿਸੇ ਨੇ ਕਮੈਂਟ ਕੀਤਾ ਹੋਣਾ ਵੀ ਜੈਲਸ ਕਰਦੇ ਆ। ਨਹੀਂ ਨਹੀਂ, ਜੈਲਸ ਨਹੀਂ, ਲੋਕਾਂ ਦਾ ਆਪਣਾ ਆਪਣਾ ਪੁਆਇੰਟ ਆਫ View ਹੈ ਤੇ ਲੋਕੀ ਤੁਹਾਨੂੰ ਆਪਣਾ ਪੁਆਇੰਟ ਆਫ View ਤੇ ਦੇ ਰਹੇ ਆ ਕਮੈਂਟ ਕਰਕੇ। ਹੋਰ ਕੀ ਕਰ ਰਹੀ ਹੈ ਫਿਰ ਤੂੰ ਧਮਕੀ ਕਿਉਂ ਹੁਣ ਦੇ ਰਹੀ ਹੈ? ਮੈਂ ਪਾਰਟਿਕੂਲਰ ਕਿਸੇ ਦਾ ਨਾਮ ਨਹੀਂ ਲਿਆ, ਅੱਗੇ ਤੋਂ ਮੈਂ ਕਮੈਂਟ ਦਾ ਸਕਰੀਨਸ਼ਾਟ ਲਾਇਆ ਕਰੂੰਗੀ। ਕਿਉਂ ਵੀ ਐਵੇਂ ਤੁਸੀਂ ਹਰ ਕੋਈ ਧਮਕੀਆਂ ਦੇਣ ਲੱਗਿਆ ਹੁੰਦਾ। ਉਧਰ ਮੀਨੂ ਸਿਰਾ ਕਹੀ ਜਾਂਦੀ ਹੁੰਦੀ ਹੈ, ਜੇ ਮੈਨੂੰ ਕਿਸੇ ਨੇ ਨੈਗੇਟਿਵ ਕਮੈਂਟ ਕੀਤਾ, ਬੈਡ ਕਮੈਂਟ ਕੀਤਾ, ਮੈਂ ਨਾਮ ਸਮੇਤ ਸਕਰੀਨਸ਼ਾਟ ਲਾਉਂਗੀ। What is this ਯਾਰ, ਕੀ ਕਰਦੇ ਹੋ ਤੁਸੀਂ?
ਤੁਸੀਂ ਬਲੌਗ ਦੇਖਣ ਆਉਂਦੇ, ਦੇਖਿਓ ਜੀ ਸਦਕੇ। ਤੁਹਾਨੂੰ ਕੋਈ ਚੀਜ਼ ਗਲਤ ਲੱਗਦੀ ਆ, ਸਹੀ ਲੱਗਦੀ ਆ, ਤੁਸੀਂ ਕਹਿ ਸਕਦੇ ਹੋ। ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਵੀ ਗਲਤ ਚੀਜ਼ਾਂ ਤੇ ਤੁਸੀਂ ਕਹਿਣਾ ਨਹੀਂ, ਨਹੀਂ, ਤੁਸੀਂ ਕਹੋ, ਪਰ ਕੋਈ ਢੰਗ ਹੁੰਦਾ। ਮੈਂ ਰਾਤ ਹੀ, ਮੈਂ ਤੁਹਾਨੂੰ ਦੱਸਾਂ, ਮੈਂ ਰਾਤ ਲਾਈਵ ਹੋਣ ਲੱਗੀ ਸੀ, ਬਟ ਚਲੋ ਕਿਸੇ ਦਾ ਬਾਹਰੋਂ ਫੋਨ ਆ ਗਿਆ ਇਟਲੀ ਤੋਂ, ਉਹਨਾਂ ਨਾਲ ਮੈਂ ਬਿਜ਼ੀ ਹੋ ਗਈ। ਮੈਂ ਚਲੋ
ਲੋ ਜੀ, ਦੇਖ ਲਓ ਕਿੰਨੀ ਤੱਤੀ ਹੋਈ ਬੈਠੀ ਸੀ ਲਾਈਵ ਹੋਣ ਨੂੰ। ਮੈਂ ਰਾਤੀ ਹੀ ਲਾਈਵ ਹੋ ਜਾਣਾ ਸੀ, ਮੈਨੂੰ ਇਟਲੀ ਤੋਂ ਫੋਨ ਆ ਗਿਆ। ਠੀਕ ਹੈ, ਜੇ ਤੁਹਾਨੂੰ ਕੋਈ ਗੱਲ ਗਲਤ ਲੱਗਦੀ ਹੈ ਤੇ ਤੁਸੀਂ ਸਾਨੂੰ ਦੱਸ ਸਕਦੇ ਹੋ, ਬਟ ਢੰਗ ਤਰੀਕੇ ਦੇ ਨਾਲ। ਕਿੱਦਾਂ ਦੱਸਣ ਤੈਨੂੰ ਢੰਗ ਤਰੀਕੇ ਦੇ ਨਾਲ? ਤੇਰੇ ਘਰੇ ਆ ਕੇ ਸਮਝਾਉਣ ਤੈਨੂੰ? ਕਮੈਂਟ ਹੀ ਕਰਨਗੇ, ਹੋਰ ਕੀ ਕਰਨਗੇ? ਤੂੰ YouTube ਤੇ ਵੀਡੀਓ ਪਾਉਂਦੀ ਹੈ, ਲੋਕੀ ਕਮੈਂਟ ਕਰਕੇ ਤੈਨੂੰ ਜਵਾਬ ਦੇ ਦਿੰਦੇ ਆ। ਸਾਡੇ ਵਰਗੇ ਲੋਕ ਵੀਡੀਓ ਬਣਾ ਕੇ ਜਵਾਬ ਦਿੰਦੇ ਆ। ਹੋਰ ਕਿਹੜਾ ਢੰਗ ਤਰੀਕਾ ਹੁੰਦਾ ਮੈਨੂੰ ਦੱਸਿਓ।
ਕੋਈ ਗੱਲ ਨਹੀਂ। ਇੱਕ ਮਾਲਾ ਜਾਣ ਪਿੱਛੇ ਵੀ ਬਹੁਤ ਕੰਟਰੋਵਰਸੀ ਜਿਹਨੂੰ ਕਹਿ ਦਈਏ, ਉਹ ਹੋਈ ਵੀ ਹੈ ਜੀ।
ਜ਼ਰੂਰੀ ਨਹੀਂ ਜੀ ਜੇ ਮੈਂ ਹਫ਼ਤੇ ਦੇ ਵਿੱਚ ਤਿੰਨ ਚਾਰ ਵਾਰ ਮਾਲਾ ਜਾਵਾਂ ਤਾਂ ਮੈਂ ਉੱਥੇ ਵੀਡੀਓ ਬਣਾਉਂਦੀ ਬਣਾਉਂਦੀ ਹਾਂ। ਜ਼ਰੂਰੀ ਨਹੀਂ ਜੀ ਜੇ ਮੈਂ ਰਾਤ ਨੂੰ ਮਾਲਾ ਜਾਵਾਂ, ਮੈਂ ਅਗਲੇ ਦਿਨ ਦੁਪਹਿਰ ਨੂੰ ਆ ਜਾਵਾਂ ਤਾਂ ਉੱਥੇ ਵੀਡੀਓ ਬਣਦੀ ਉਹ ਬਣਦੀ ਆ।
ਲੋ ਜੀ, ਇੱਕ ਕਹਿੰਦੇ ਮਹਿਲਾ ਜਾਣ ਲੱਗੇ ਨਾ ਕੰਟਰੋਵਰਸੀ ਕ੍ਰੀਏਟ ਹੋਈ ਰਹਿੰਦੀ ਹੈ। ਕਿਉਂ ਕੰਟਰੋਵਰਸੀ ਕ੍ਰੀਏਟ ਕਰਦੇ ਹੋ? ਜ਼ਰੂਰੀ ਥੋੜਾ ਅਗਲੀ ਹਰ ਚੀਜ਼ ਦਾ ਤੁਹਾਨੂੰ ਵਲੋਗ ਬਣਾ ਕੇ ਦਿਖਾਵੇ। ਉਹ ਅਲੱਗ ਗੱਲ ਹੈ, ਰੋਟੀ ਬਣਾਉਂਦੇ ਦਾ, ਖਾਂਦੇ ਦਾ, ਸਬਜ਼ੀ 'ਚ ਕਿੰਨਾ ਪਾਣੀ ਪਾਇਆ, ਕਿੰਨੇ ਮਸਾਲੇ ਪਾਏ, ਬੱਚੇ ਨੂੰ ਚੱਕਿਆ, ਬੱਚੇ ਨੂੰ ਖੜਾਇਆ, ਕਿੱਥੇ ਸ਼ਾਪਿੰਗ ਕੀਤੀ, ਕਿਹੜਾ ਸੂਟ ਲਿਆ, ਧਾਰਾਂ ਕਦੋਂ ਕੱਢੀਆਂ, ਮੱਝਾਂ ਕਦੋਂ ਬਾਹਰ ਕੀਤੀਆਂ, ਹਨੇਰੀ ਆਏ ਤੇ ਵਲੋਗ ਬਣਾਇਆ, ਉਹ ਅਲੱਗ ਗੱਲ ਹੈ। ਮਹਿਲਾ ਆਉਣ ਜਾਣ ਲੱਗੇ ਵੀ ਵਲੋਗ ਬਣਾਵੇ, ਕਿਉਂ ਤੁਸੀਂ ਉਹਦਾ ਕੰਮ ਵਧਾ ਰਹੇ ਹੋ? ਕਿਉਂ ਤੁਸੀਂ ਉਹਦੀ ਟੈਨਸ਼ਨ ਵਧਾ ਰਹੇ ਹੈਗੇ ਹੋ? ਸਮਝਿਆ ਕਰੋ ਯਾਰ, ਕਈ ਜਗ੍ਹਾ ਵਲੋਗ ਨਹੀਂ ਬਣਦਾ ਹੈਗਾ, ਕਈ ਵਾਰ ਅਗਲੀ ਸਵੇਰੇ ਜਾ ਕੇ ਅਗਲੇ ਦਿਨ ਦੁਪਹਿਰ ਤੱਕ ਵਾਪਸ ਆ ਜਾਂਦੀ ਹੈਗੀ ਹੈ। ਹੁਣ ਤੁਸੀਂ ਕੀ ਚਾਹੁੰਦੇ ਹੋ, ਹਰ ਚੀਜ਼ ਦਾ ਵਲੋਗ ਬਣਾ ਕੇ ਅਪਲੋਡ ਕਰਿਆ ਕਰੇ? ਚੱਲ ਜੈਸਮੀਨ ਕਰ ਦਿਆ ਕਰ, ਜੇ ਮਹਿਲਾ ਜਾਣ ਪਿੱਛੇ ਇੰਨੀ ਕੰਟਰੋਵਰਸੀ ਕ੍ਰੀਏਟ ਹੁੰਦੀ ਹੈਗੀ ਹੈ ਤਾਂ। ਅੱਗੇ ਸੁਣਦੇ ਕੀ ਕਹਿੰਦੀ ਹੈ।
ਤੁਸੀਂ ਹੁਣ ਇੱਥੇ ਕਹੋਗੇ ਮਾਸੀ ਕਹਿੰਦੇ, ਮੰਮੀ ਕਹਿੰਦੇ, ਬਹੁਤ ਗੱਲਾਂ ਵੀਡੀਓ ਦੇ ਵਿੱਚ ਬੋਲੀਆਂ ਜਾਂਦੀਆਂ ਹੁੰਦੀਆਂ ਵੀਡੀਓ ਨੂੰ ਵਧਾਉਣ ਨੂੰ, ਤਾਂ ਕਿ ਤੁਹਾਡਾ ਮਨੋਰੰਜਨ ਹੋ ਸਕੇ, ਤੁਸੀਂ ਖੁਸ਼ ਹੋ ਸਕੋ, ਤੁਹਾਡੀਆਂ ਜਿਹੜੀਆਂ ਟੈਨਸ਼ਨਾਂ ਹੁੰਦੀਆਂ ਨਾ ਉਹ ਦੂਰ ਹੋ ਸਕਣ। ਬਾਕੀ ਹੁਣ ਤੁਸੀਂ ਸਾਰੇ ਜਾਣੇ ਸਿਆਣੇ ਹੋ, ਤੁਹਾਨੂੰ ਪਤਾ ਹੈ ਕਿੱਦਾਂ ਕਿਆ ਗੱਲਾਂ ਕਰਨੀਆਂ, ਕਿੱਦਾਂ ਨਹੀਂ ਕਰਨੀਆਂ, ਰਾਈਟ?
ਨਹੀਂ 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 ਜੈਸਮੀਨ ਜੀ, ਸਾਨੂੰ ਨਹੀਂ ਪਤਾ ਕਿਆ ਗੱਲਾਂ ਕਰਨੀਆਂ ਤੇ ਕਿੱਦਾਂ ਗੱਲਾਂ ਕਰਨੀਆਂ ਹੈਗੀਆਂ, ਅਸੀਂ ਨਹੀਂ ਸਿਆਣੇ। ਇਸ ਮਾਮਲੇ 'ਚ ਸਿਆਣੇ ਤਾਂ ਤੁਸੀਂ ਹੋ। ਇਸੇ ਲਾਈਵ ਦੇ ਸ਼ੁਰੂ ਦੇ ਵਿੱਚ ਕੀ ਕਿਹਾ ਵੀ ਮੈਂ ਰਵਿੰਦਰ ਨੂੰ ਕਿਹਾ ਆਪਾਂ ਦਿਖਾਣੀਆਂ ਓਰੀਜਨਲ ਚੀਜ਼ਾਂ, ਤੇ ਹੁਣ ਤੁਸੀਂ ਕੀ ਕਹਿ ਰਹੇ ਹੋ? ਠੀਕ ਹੈ, ਵਲੋਗ ਨੂੰ ਵੱਡਾ ਕਰਨ ਲਈ, ਤੁਹਾਡਾ ਐਂਟਰਟੇਨਮੈਂਟ ਕਰਨ ਲਈ ਕਈ ਗੱਲਾਂ ਤਾਂ ਵਲੋਗ ਦੇ ਵਿੱਚ ਐਂ ਹੀ ਕਰਨੀਆਂ ਪੈਂਦੀਆਂ। ਫਿਰ ਉਹ ਓਰੀਜਨਲ ਕਿੱਥੋਂ ਹੋ ਗਿਆ? ਜੇ ਤੁਸੀਂ ਕਈ ਗੱਲਾਂ ਐਂ ਹੀ ਕਰਨੀਆਂ ਹੁੰਦੀਆਂ ਤੇ ਫਿਰ ਤੁਹਾਡੀ ਓਰੀਜਨੈਲਿਟੀ ਕਿੱਥੇ ਗਈ? ਦੱਸੋ ਮੈਨੂੰ, ਇੱਥੇ ਕਿੱਥੇ ਹੋ ਤੁਸੀਂ ਓਰੀਜਨਲ? ਐਵੇਂ ਜੋ ਮੂੰਹ 'ਚ ਆਇਆ ਬਸ ਬੋਲੀ ਜਾਣਾ, ਹੈਨਾ? ਕਿਆ ਬਾਤ ਹੈ, ਸਾਰੇ ਹੀ ਡਬਲ ਸਟੈਂਡਰਡ ਵਲੋਗਰ ਹੈਗੇ ਆ, ਕੋਈ ਇੱਕ ਸਟੇਟਮੈਂਟ ਤੇ ਆਪਣੀ ਤੇ ਰਹਿ ਹੀ ਨਹੀਂ ਸਕਦਾ। ਅੱਗੇ ਦੇਖਦੇ ਹਾਂ।
ਹਾਂ, ਮੈਂ ਤੁਹਾਨੂੰ ਗੱਲ ਕਹਿੰਦੀ ਹਾਂ, ਤੁਸੀਂ ਕਮੈਂਟ ਉਸ ਵੀਡੀਓ ਦੇ ਨੀਚੇ ਕਰੋ, ਤੁਹਾਨੂੰ ਲੱਗ ਰਿਹਾ ਵੀ ਮੈਂ ਪੂਰੀ ਐਕਟਿਵ ਬੋਲ ਰਹੀ ਹਾਂ, ਵੀ ਮੈਂ ਠੀਕ ਹਾਂ, ਫਿਰ ਤੁਸੀਂ ਮੈਨੂੰ ਕਰ ਸਕਦੇ ਹੋ ਕਮੈਂਟ ਵੀ ਯਾਰ ਜੈਸਮੀਨ ਵੀ ਜੇ ਜਦੋਂ ਮੇਰਾ ਤੁਹਾਨੂੰ ਦਿਖ ਰਿਹਾ ਮੇਰਾ ਸਿਰ ਥੋੜ੍ਹਾ ਜਿਹਾ ਖਿੰਡਿਆ ਹੋਇਆ ਹੈ, ਮੇਰੇ ਕੱਪੜੇ ਥੋੜ੍ਹੇ ਜਿਹੇ ਹੋਰ ਆ, ਤਾਂ it means ਤੁਸੀਂ ਆਪ ਹੀ ਸਮਝ ਸਕਦੇ ਹੋ ਬੰਦਾ ਚੌਵੀ ਘੰਟੇ ਠੀਕ ਨਹੀਂ ਰਹਿੰਦਾ। ਕਿਸੇ ਟਾਈਮ ਬੰਦੇ ਨੂੰ ਲੇਜ਼ੀਨੈਸ ਵੀ ਹੋ ਸਕਦੀ ਹੈ। ਮੇਰਾ ਹੁਣੇ ਹੁਣੇ ਵਿਆਹ ਹੋਇਆ।
ਅਰੇ ਭਾਈ, ਕਹਿਣਾ ਕਿਆ ਚਾਹਤੇ ਹੋ? ਤੁਹਾਨੂੰ ਕੁਝ ਸਮਝ ਆਇਆ? ਜੋ ਮੈਨੂੰ ਸਮਝ ਆਇਆ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ। ਕਹਿੰਦੀ ਜੇ ਤਾਂ ਮੈਂ ਐਕਟਿਵ ਬੈਠੀ ਹੋਈ ਹਾਂ ਫਿਰ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਜੇ ਮੇਰਾ ਮੂੰਹ ਉਤਰਿਆ ਹੋਇਆ, ਬਾਲ ਬੁਲ ਖਿੰਡੇ ਹੋਏ ਆ, ਇਹਦਾ ਮਤਲਬ ਮੈਂ ਸ਼ਾਇਦ ਬਿਮਾਰ ਹੈਗੀ ਹਾਂ। ਠੀਕ ਹੈ, ਹਰ ਵਕਤ ਬੰਦਾ ਐਕਟਿਵ ਨਹੀਂ ਰਹਿ ਸਕਦਾ, ਚੁਸਤ ਨਹੀਂ ਰਹਿ ਸਕਦਾ ਚੌਵੀ ਘੰਟੇ। ਮੈਂ ਸੁਣਿਆ ਸੀ ਵੀ ਚੱਲ ਪੰਦਰਾਂ ਦਿਨਾਂ 'ਚ, ਮਹੀਨੇ 'ਚ ਇੱਕ ਅੱਧੀ ਵਾਰ ਬੰਦਾ ਬਿਮਾਰ ਹੁੰਦਾ, ਤੂੰ ਕਹਿੰਦੀ ਚੌਵੀ ਘੰਟੇ 'ਚ ਇੱਕ ਅੱਧੀ ਵਾਰ ਬੰਦਾ ਬਿਮਾਰ ਹੁੰਦਾ। ਠੀਕ ਹੈ, ਮੇਰੇ ਬਾਲ ਬੁਲ ਖਿੰਡੇ ਹੁੰਦੇ ਆ, ਮੇਰਾ ਨਵਾਂ ਨਵਾਂ ਵਿਆਹ ਹੋਇਆ। ਆਹ ਕੀ ਗੱਲ ਹੈ, ਨਵਾਂ ਨਵਾਂ ਵਿਆਹ ਹੋਇਆ ਹੁੰਦਾ, ਬਾਲ ਖਿੰਡੇ ਹੁੰਦੇ ਆ, ਹੱਦ ਹੈ, ਹੱਦ ਹੈ। ਜੈਸਮੀਨ, ਗੱਲ ਕਰਨ ਤੋਂ ਪਹਿਲਾਂ ਸੋਚ ਤਾਂ ਲੈ, ਇਹ ਗੱਲ ਕਿੱਥੇ ਜਾਂਦੀ ਹੈਗੀ ਹੈ। ਬਾਲ ਖਿੰਡੇ ਹੁੰਦੇ, ਮੇਰਾ ਨਵਾਂ ਵਿਆਹ ਹੋਇਆ।
ਤਾਂ ਥੋੜ੍ਹਾ ਜਿਹਾ ਦਿਮਾਗ ਤੇ ਕਰੋ ਕੰਮ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ।
ਹਰਦੀਪ ਸਿੰਘ ਜੀ ਕਹਿੰਦੇ ਲੈ ਇਹੀ ਬੇਬੇ ਬਣੀ ਬੈਠੀ ਰਹਿੰਦੀ ਆ। ਬੇਬੇ ਵੀ ਉਹੀ ਬਣਦਾ ਜੀ ਜਿਹਨੂੰ ਮਾੜੀ ਮੋਟੀ ਅਕਲ ਹੋਵੇ, ਮਾੜਾ ਮੋਟਾ ਗਿਆਨ ਹੋਵੇ। ਫਿਰ ਤੁਸੀਂ ਕਹਿੰਦੇ ਹੋ ਇਹ ਬੇਬੇ ਬਣੀ ਹੋਈ ਆ, ਜਿਹੜੀ ਇਹਦੀ ਸੱਸ ਹੋਈ ਦੀ ਨੂੰਹ ਬਣੀ ਹੋਈ ਆ। ਤੁਸੀਂ ਬੜੀ ਬੜੀ ਬਹੂ ਨੂੰ ਨਾ ਵਿਗਾੜ ਲਿਓ। ਮੈਂ ਕੋਈ ਗਲਤ ਕੰਮ ਦੱਸੋ ਮੈਨੂੰ, ਮੈਂ ਕਦ ਕਰਦੀ ਆ ਵੀ ਮੈਂ ਅਸ਼ਲੀਲਪਣਾ ਕਰਦੀ ਆ ਜਿਹਨੂੰ ਮੈਨੂੰ ਦੇਖ ਕੇ ਭਾਈ ਬੜੀ ਬਹੂ ਵੀ ਵਿਗੜੂਗੀ?
ਧਿਆਨ ਨਾਲ ਮੇਰੀ ਗੱਲ ਸੁਣ, ਤੇਰਾ ਸਹੁਰਾ ਟੱਬਰ ਤੇਰਾ ਸਾਥ ਤਾਂ ਦਿੰਦਾ, ਤੈਨੂੰ YouTube ਤੋਂ ਆਉਂਦੇ ਆ ਡਾਲਰ। ਤੇ ਦੂਸਰੀ ਗੱਲ, ਅੱਜ ਨਹੀਂ ਕੱਲ ਤੇਰੀ ਜਠਾਣੀ ਦੇ ਮਨ ਦੇ ਵਿੱਚ ਜ਼ਰੂਰ ਆਊਗਾ ਵੀ ਇਹ ਵਿਹਲੀ ਬੈਠੀ ਰਹਿੰਦੀ ਹੈ ਤੇ ਮੈਂ ਕੰਮ ਕਰਦੀ ਰਹਿੰਦੀ ਹਾਂ। ਅੱਗੇ ਜਾ ਕੇ ਪ੍ਰੋਬਲਮ ਕ੍ਰੀਏਟ ਹੋਣੀ ਹੀ ਹੋਣੀ ਹੈ। ਹੁਣ ਆ ਗਈ ਅਕਲ ਤੇ ਗਿਆਨ ਦੀ ਗੱਲ। ਮੈਨੂੰ ਇੱਕ ਗੱਲ ਦੱਸਿਓ, ਤੁਹਾਨੂੰ ਇਹਨੂੰ ਦੇਖ ਕੇ ਜਿਸ ਤਰੀਕੇ ਨਾਲ ਗੱਲਬਾਤ ਕਰ ਰਹੀ ਹੈਗੀ ਹੈ ਜਾਂ ਅੱਗੇ ਦੀ ਜੋ ਜੋ ਮੈਂ ਹਰਕਤਾਂ ਤੁਹਾਨੂੰ ਦਿਖਾਣੀ ਹੈ, ਤੇ ਇਹਦੇ ਵਿੱਚ ਤੁਹਾਨੂੰ ਕੋਈ ਗਿਆਨ ਵਾਲੀ ਜਾਂ ਅਕਲ ਵਾਲੀ ਗੱਲ ਲੱਗਦੀ ਹੈ? ਚੌਵੀ ਪੱਚੀ ਸਾਲ ਦੀ ਤੇਰੀ ਉਮਰ ਨਹੀਂ ਹੋਣੀ, ਕਿੰਨਾ ਕੁ ਤੈਨੂੰ ਗਿਆਨ ਹੋਣਾ? ਹਜੇ ਤੱਕ ਤਾਂ ਤੂੰ ਸਿਰਫ ਕਿਤਾਬੀ ਗਿਆਨ ਹੀ ਲਿਆ ਹੋਣਾ। ਮੈਨੂੰ ਨਹੀਂ ਪਤਾ ਤੂੰ ਕਿੰਨਾ ਪੜ੍ਹੀ ਹੈ, ਜਿੱਥੇ ਤੱਕ ਮੈਂ ਸੁਣਿਆ ਲੋਕੀ ਕਹਿ ਰਹੇ ਸ਼ਾਇਦ ਬੀਏ ਐਮਏ ਕੀਤੀ ਹੋਈ ਹੈ। ਤੂੰ ਬੀਏ ਐਮਏ ਕਰਕੇ ਤੇਰੇ ਵਲੋਗਿੰਗ ਦਾ ਲੈਵਲ ਆ ਹੈ, ਇੱਥੋਂ ਤੇਰੀ ਅਕਲ ਸਾਬਤ ਹੁੰਦੀ ਵੀ ਤੈਨੂੰ ਕਿੰਨੀ ਕੁ ਅਕਲ ਹੈਗੀ ਹੈ। ਤੂੰ ਕਹਿ ਰਹੀ ਹੈ ਵੀ ਥੋੜੀ ਬਹੁਤੀ ਅਕਲ, ਠੀਕ ਹੈ, ਤੈਨੂੰ ਬਿਲਕੁਲ ਅਕਲ ਨਹੀਂ ਹੈਗੀ। ਪੜ੍ਹੇ ਲਿਖੇ ਬੰਦਿਆਂ ਦੀ ਗੱਲਬਾਤ ਹੀ ਕੁਝ ਹੋਰ ਹੁੰਦੀ ਹੈ, ਗੱਲ ਕਰਨ ਦਾ ਤਰੀਕਾ ਹੀ ਕੁਝ ਹੋਰ ਹੁੰਦਾ ਹੈ। ਤੂੰ ਸਿਰਫ ਨੌਨਸੈਂਸ ਕ੍ਰੀਏਟ ਕਰ ਰਹੀ ਹੈ YouTube ਤੇ, ਹੋਰ ਕੁਝ ਵੀ ਨਹੀਂ ਕਰ ਰਹੀ ਹੈਗੀ, ਠੀਕ ਹੈ। ਉਹ ਤੇਰਾ ਜਿਹੜਾ ਭੜਥੇ ਵਾਲਾ ਵਲੋਗ ਹੈਗਾ, ਠੀਕ ਹੈ, ਉਹਦੇ ਵਿੱਚ ਚੰਗਾ ਤੂੰ ਝੱਲ ਖਲੇਰਿਆ ਹੋਇਆ। ਅੱਗੇ ਦੇਖਦੇ।
ਜੇ ਮੈਂ ਸਹੀ ਕਰਦੀ ਆ ਨਾ ਤਾਂ ਮੇਰਾ ਪੂਰਾ ਸਹੁਰਾ ਟੱਬਰ ਆ ਨਾ ਸਾਥ ਦਿੰਦਾ। ਮਨਜੀਤ ਕੁਲਾਰ ਕਹਿੰਦੇ ਕਹਿੰਦੇ ਕੰਮ ਕਰਨ ਨਾਲ ਸਿਹਤ ਠੀਕ ਰਹਿੰਦੀ, ਸਾਡੀ ਮੰਮੀ ਜੀ ਕਰਦੇ, ਆਬਵੀਅਸਲੀ ਸਾਰੇ ਕਰਦੇ ਆ।
ਦੇਖਿਆ ਕਿੱਦਾਂ ਖੁਸ਼ ਹੋਈ ਜਦੋਂ ਇੱਕ ਕਮੈਂਟ ਇਹਦੇ ਹੱਕ ਦਾ ਆਇਆ, ਕੰਮ ਕੁਮ ਕਰਦੇ ਰਹਿਣਾ ਚਾਹੀਦਾ। ਅਰੇ ਮੈਂ ਵੀ ਤਾਂ ਇਹੀ ਕਹਿੰਦੀ ਆ, ਕੰਮ ਕੁਮ ਕਰਦੇ ਰਹਿਣਾ ਚਾਹੀਦਾ, ਸਰੀਰ ਚੱਲਦਾ ਰਹਿੰਦਾ। ਤਾਂ ਹੀ ਤਾਂ ਮੈਂ ਆਪਣੇ ਸੱਸ ਸਹੁਰੇ ਤੋਂ ਕੰਮ ਕਰਵਾਉਂਦੀ ਰਹਿੰਦੀ ਹਾਂ ਤੇ ਆ ਮੈਂ ਸਾਰਾ ਦਿਨ ਬੈਠ ਤੇ ਚੌਂਕੜੀ ਮਾਰ ਕੇ ਬੈਠੀ ਰਹਿੰਦੀ ਹਾਂ, ਤੇ ਜੇ ਹੋਰ ਕੋਈ ਕੰਮ ਨਹੀਂ ਹੁੰਦਾ ਤੇ ਕਮੈਂਟਾਂ ਦਾ ਜਵਾਬ ਦੇਣ ਲਈ ਇੱਦਾਂ ਲਾਈਵ ਆ ਜਾਂਦੀ ਹਾਂ, ਠੀਕ ਹੈ। ਕੰਮ ਕੁਮ ਤਾਂ ਕਰਦੇ ਰਹਿਣਾ ਚਾਹੀਦਾ ਹੈਗਾ। ਤੇ ਜੇ ਕਿਧਰੇ ਇਹਨੇ ਸਬਜ਼ੀ ਬਣਾਉਣੀ ਹੁੰਦੀ ਹੈ ਤੇ ਫਿਰ ਵਰਾਂਡੇ ਦੇ ਵਿੱਚ ਭੱਠੀ ਲਾ ਦਿੰਦੀ ਹੈ ਤੇ ਉੱਥੇ ਚੌਂਕੜਾ ਮਾਰ ਕੇ ਬਹਿ ਜਾਂਦੀ ਹੈ ਤੇ ਮਸਾਲੇ ਮਸੂਲੇ ਪਾਈ ਜਾਂਦੀ ਹੈ। ਬਸ ਇੰਨੀ ਕੀ ਮਿਹਨਤ ਕਰਦੀ ਹੈ। ਕਦੀ ਇਹ ਬਣਾਉਂਦੀ ਹੈ ਚਨਾ ਮਸਾਲਾ ਤੇ ਕਦੀ ਤਲਿਆ ਹੋਇਆ ਭੜਥਾ। ਤਲਿਆ ਹੋਏ ਭੜਥੇ ਤੇ ਜੇ ਕਿਸੇ ਨੂੰ ਵੀਡੀਓ ਚਾਹੀਦੀ ਹੈ ਦੱਸਿਓ, ਮੈਨੂੰ ਬਹੁਤ ਵਧੀਆ ਲੱਗਿਆ ਤਲਿਆ ਹੋਇਆ ਭੜਥਾ। ਉਹ 'ਚ ਤੁਹਾਨੂੰ ਕੁਝ ਗੱਲਾਂ ਨੋਟ ਕਰਵਾਉਣ ਵਾਲੀਆਂ ਹੈਗੀਆਂ। ਤੇ ਇੱਕ ਵੀਡੀਓ ਜਿਹੜੀ ਮੈਂ ਤੁਹਾਨੂੰ ਕਿਹਾ ਸੀ, ਜਿਹੜੀ ਆਪਾਂ ਪਿੱਛੇ ਵੀਡੀਓ ਪਾਈ ਸੀ ਕਵਲਜੀਤ ਕੌਰ ਤੇ, ਉਹਦਾ ਸੈਕੰਡ ਪਾਰਟ ਤੁਹਾਨੂੰ ਕੱਲ ਮਿਲ ਜੂਗਾ, ਠੀਕ ਹੈ ਜੀ, ਓਕੇ।
ਮੈਂ ਟੈਨਸ਼ਨ ਨਹੀਂ ਜੀ ਲੈਂਦੀ ਹੈਗੀ, ਪਰ ਇਹੋ ਜਿਹਿਆਂ ਨੂੰ ਮਾੜਾ ਜਿਹਾ ਮੂੰਹ ਤੋੜ ਜਵਾਬ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ, ਕਿਉਂਕਿ ਗੱਲ ਐਦਾਂ ਹੁੰਦੀ ਆ, ਮੈਨੂੰ ਬੋਲਦੇ ਆ it means ਆਪਣੀ ਧੀਆਂ ਨੂੰ ਬੋਲਦੇ ਆ। ਸ਼ਰਮ ਕਰੋ ਮਾੜੀ ਮੋਟੀ, ਆਪਣੀ ਧੀਆਂ ਨੂੰ ਕਾਹਤੇ ਇਦਾਂ ਬੋਲ ਰਹੇ ਹੋ ਤੁਸੀਂ? ਆਪਣੀ ਮਾਂ ਨੂੰ, ਆਪਣੀ ਭੈਣ ਨੂੰ, ਆਪਣੀ ਵਾਈਫ ਨੂੰ ਇਦਾਂ ਕਿਉਂ ਬੋਲਦੇ ਆ ਤੁਸੀਂ? ਹਾਂ, ਜਿੱਥੇ ਮੈਂ ਫੇਰ ਤੋਂ ਰਿਪੀਟ ਕਰਦੀ ਆ, ਜਿੱਥੇ ਗਲਤ ਆ ਉੱਥੇ ਤੁਸੀਂ ਸਾਨੂੰ ਕਹੋ ਵੀ ਦੇਖ ਜੈਸਮੀਨ, ਵੀ ਸਬਜ਼ੀ ਤੂੰ ਬਣਾਉਂਦੀ ਤੀ, ਜੇ ਸਬਜ਼ੀ 'ਚ ਤੇਤੇ ਦੋ ਚਮਚੇ ਜਗ੍ਹਾ ਇੱਕ ਚਮਚਾ ਪਾ ਦਿੰਦੀ ਤਾਂ ਠੀਕ ਰਹਿਣੀ ਤੀ, ਨਹੀਂ ਤੇਰਾ ਨੂਣ ਜ਼ਿਆਦਾ।
ਇੱਥੇ ਨਾ ਥੋੜੀ ਜਿਹੀ ਗੱਲ ਧਿਆਨ ਨਾਲ ਸੁਣਨ ਵਾਲੀ ਹੈ। ਇਹ ਕਹਿ ਰਹੀ ਹੈ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ, ਬਟ ਕਈਆਂ ਨੂੰ ਮੂੰਹ ਤੋੜ ਕੇ ਜਵਾਬ ਦੇਣਾ ਜ਼ਰੂਰੀ ਹੋ ਜਾਂਦਾ ਹੈ। ਮੈਨੂੰ ਬੋਲਦੇ ਹੋ it means ਆਪਣੀਆਂ ਧੀਆਂ ਨੂੰ ਬੋਲ ਰਹੇ ਹੋ, ਆਪਣੀਆਂ ਭੈਣਾਂ ਨੂੰ ਬੋਲ ਰਹੇ ਹੋ, ਆਪਣੀ ਮਾਵਾਂ ਨੂੰ ਬੋਲ ਰਹੇ ਹੋ, ਤੇ ਆਪਣੀ ਵਾਈਫ ਨੂੰ ਕਿਉਂ ਬੋਲਦੇ ਹੋ? ਠੀਕ ਹੈ। ਤੇ ਧੀਆਂ ਭੈਣਾਂ ਮਾਵਾਂ ਤੱਕ ਤਾਂ ਠੀਕ ਸੀ, ਵਾਈਫ ਕਿੱਥੋਂ ਆ ਗਿਆ?
ਬੋਲਣ ਲੱਗੇ ਥੋੜਾ ਸੋਚ ਤਾਂ ਲੈ। ਚਾਹੇ ਇਹਦੇ ਵਲੌਗ ਦੇ ਵਿੱਚੋਂ ਤੁਸੀਂ ਜਾ ਕੇ ਕਲਿੱਪ ਦੇਖ ਲਓ, ਠੀਕ ਹੈ? ਧੀਆਂ ਭੈਣਾਂ ਤੇ ਮਾਵਾਂ ਦੀ ਐਗਜ਼ਾਮਪਲ ਦਿੰਦਾ ਹੁੰਦਾ ਕੋਈ, ਤੇ ਵਾਈਫ ਵਾਲੀ ਗੱਲ ਕਿੱਥੋਂ ਵਿੱਚ ਆ ਗਈ? ਬੋਲੋ ਜੀ, ਸੋਚ ਲਿਆ ਕਰੋ ਕੁਝ ਬੋਲਣ ਲੱਗੇ, ਠੀਕ ਹੈ? ਆ ਜਾਣ ਤੇ ਇੱਥੇ ਵੱਡੇ ਬਣ ਕੇ ਵਲੋਗਰ। ਮੈਨੂੰ ਬੋਲਦੇ ਹੋ, ਮੈਨੂੰ ਬੋਲਦੇ ਹੋ, ਸਮਝੋ ਆਪਣੀ ਧੀਆਂ ਭੈਣਾਂ ਨੂੰ ਬੋਲ ਰਹੇ ਹੋ ਤੁਸੀਂ। ਅਰੇ ਕਿਉਂ ਸਮਝਣ ਲੋਕੀ, ਕਿਉਂ ਸਮਝਣ ਧੀਆਂ ਭੈਣਾਂ ਕਿ ਲੋਕਾਂ ਦੇ ਧੀਆਂ ਭੈਣਾਂ ਹੀ ਕੰਮ ਕਰਦੀਆਂ ਪਈਆਂ, ਸਾਰਾ ਦਿਨ YouTube ਤੇ ਆ ਕੇ ਝੱਲ ਖਲੇਰਦੀਆਂ ਹੈਗੀਆਂ। ਹੱਦ ਹੈ ਯਾਰ, ਕੋਈ ਇਮੋਸ਼ਨਲ ਬਲੈਕਮੇਲ ਕਰਨ ਦੀ ਵੀ ਹੱਦ ਹੁੰਦੀ ਹੈ। ਕੋਈ ਸੈਂਸ ਵਾਲੀ ਗੱਲ ਕਰ ਲਿਆ ਕਰੋ, ਕੋਈ ਐਗਜ਼ਾਮਪਲ ਦੇਣੀ ਹੁੰਦੀ, ਕੋਈ ਵਧੀਆ ਐਗਜ਼ਾਮਪਲ ਦੇ ਦਿਆ ਕਰੋ। ਮੈਨੂੰ ਬੋਲਤਾ, ਆਪਣੀ ਧੀਆਂ ਭੈਣਾਂ ਨੂੰ ਬੋਲਤਾ ਹੈਗਾ, ਕੋਈ ਮੈਚ ਨਹੀਂ ਹੈਗਾ ਜੈਸਮੀਨ।
ਮਾੜਾ ਜਿਹਾ ਤੁਸੀਂ ਸਮਝੋ, ਤੁਸੀਂ ਕਿਆ ਗੱਲਾਂ ਕਰਨ ਲੱਗੇ ਹੋ, ਕਿਸੇ ਦਾ ਘਰ ਕਾਹਤੇ ਖਰਾਬ ਕਰਦੇ ਹੋ? ਰਹੀ ਪ੍ਰੈਗਨੈਂਸੀ ਦੀ ਗੱਲ, ਠੀਕ ਹੈ, ਮੈਸੇਜ ਆਉਂਦੇ ਆ, ਤੂੰ ਸਾਡੀ ਫੈਮਿਲੀ ਆ, ਤੂੰ ਵੀ ਸਾਨੂੰ ਫੈਮਿਲੀ ਮੰਨਦੀ, ਬਹੁਤ ਦੇ ਆਉਂਦੇ, ਕੋਈ ਇੱਕ ਦਾ ਨਹੀਂ, ਇੱਕ ਦਾ ਨਹੀਂ, ਬਹੁਤ ਦੇ ਮੈਸੇਜ ਆਉਂਦੇ ਆ ਵੀ ਸਾਨੂੰ ਦੱਸ, ਸਾਨੂੰ ਦੱਸ, ਸਾਨੂੰ ਦੱਸ ਵੀ ਅਗਰ ਹੋਊਗੀ ਜਾਂ ਅਗਰ ਹੈ, ਤੁਹਾਡੇ ਨਾਲ ਸਭ ਕੁਝ ਅੱਗੇ ਵੀ ਸ਼ੇਅਰ ਹੁੰਦਾ, ਮੈਨੂੰ ਤੁਸੀਂ ਦੱਸੋ ਤੁਹਾਡੇ ਨਾਲ ਕਦੋਂ ਕਿਹੜੀ ਗੱਲ ਵੀ ਸ਼ੇਅਰ ਹੋਈ ਵੀ ਹਾਂ ਤੁਹਾਡੇ ਲੁੱਕ ਕੇ ਹੋਇਆ।
ਇਹ ਪਹਿਲੀ ਜਨਾਨੀ ਹੈ ਜਿਹਦਾ ਚਾਰ ਕਮੈਂਟਾਂ ਕਰਕੇ ਘਰ ਖਰਾਬ ਹੋ ਸਕਦਾ ਹੈ। ਇਹੋ ਜਿਹੀਆਂ ਗੱਲਾਂ ਕਰਕੇ ਤੁਸੀਂ ਸਾਡਾ ਘਰ ਖਰਾਬ ਨਾ ਕਰੋ। ਕਦੀ ਕਹਿੰਦੀ ਮੇਰੇ ਸੱਸ ਦੇ ਦਿਮਾਗ 'ਚ ਗੱਲਾਂ ਨਾ ਪਾਓ, ਕਦੀ ਕਹਿੰਦੀ ਮੇਰੇ ਜਠਾਣੀ ਦੇ ਦਿਮਾਗ ਦੇ ਵਿੱਚ ਗੱਲਾਂ ਨਾ ਪਾਓ। ਹੱਦ ਹੈ ਕਿ ਤੁਹਾਡੀ ਫੈਮਿਲੀ ਦੇ ਵਿੱਚ ਜਿਹੜਾ ਤੁਹਾਡੀ ਫੈਮਿਲੀ ਦੇ ਵਿੱਚ ਜਿਹੜੀ ਬਾਉਂਡੇਸ਼ਨ ਹੈ ਇੰਨੀ ਕੀ ਕੱਚੀ ਹੈਗੀ ਹੈ ਵੀ ਚਾਰ ਕਮੈਂਟ ਕਿਸੇ ਨੇ ਕੀਤੇ ਤੇ ਤੁਹਾਡਾ ਘਰ ਖਰਾਬ ਹੋ ਜਾਊਗਾ। ਬੋਲਣ ਲੱਗੇ ਫਿਰ ਮੈਂ ਕਹਿ ਰਹੀ ਸੋਚ ਤਾਂ ਲਿਆ ਕਰੋ, ਠੀਕ ਹੈ? ਪ੍ਰੈਗਨੈਂਸੀ ਹੋ ਪ੍ਰੈਗਨੈਂਸੀ ਹੋਊਗੀ ਤਾਂ ਤੁਹਾਨੂੰ ਸਾਰਾ ਕੁਝ ਦੱਸਿਆ ਜਾਊਗਾ, ਅੱਗੇ ਵੀ ਦੱਸਦੇ ਹੀ ਆ, ਸਾਡੀ ਫੈਮਿਲੀ ਹੋ। ਤੇ ਪਿੱਛੇ ਕੀ ਕਹਿ ਰਹੇ ਸੀ, ਠੀਕ ਹੈ, ਵੀ ਜ਼ਰੂਰੀ ਥੋੜਾ ਮੈਲਾ ਜਾਣ ਲੱਗੇ ਮੈਂ ਵੀਡੀਓ ਬਣਾ ਕੇ ਦੱਸਾਂ ਹੀ ਦੱਸਾਂ। ਫੇਰ ਆ ਗਏ ਨਾ ਦੋ ਗੱਲਾਂ ਵੀ ਜ਼ਰੂਰੀ ਥੋੜਾ ਮੈਂ ਉੱਥੇ ਜਾ ਕੇ ਵੀਡੀਓ ਬਣਾ ਕੇ ਦੱਸਾਂ ਵੀ ਮੈਂ ਉੱਥੇ ਗਈ ਆ। ਕਈ ਵਾਰ ਮੈਂ ਰਾਤੋਂ ਰਾਤ ਜਾ ਕੇ ਵਾਪਸ ਆ ਜਾਂਦੀ ਹਾਂ, ਠੀਕ ਹੈ? ਨਾਲੇ ਪ੍ਰੈਗਨੈਂਸੀ ਜਿਹੜੀ ਹੈਗੀ ਉਹ ਤੁਹਾਡਾ ਹਸਬੰਡ ਵਾਈਫ ਦਾ ਪਰਸਨਲ ਮੈਟਰ ਹੈ, ਤੁਹਾਡਾ ਫੈਮਿਲੀ ਦੀ ਫੈਮਿਲੀ ਦਾ ਮੈਟਰ ਹੈਗਾ, ਤੁਸੀਂ ਕਿਉਂ ਲੋਕਾਂ ਨੂੰ ਦੱਸਣਾ ਹੈਗਾ? ਅੱਗੇ ਵੀ ਤੁਹਾਨੂੰ ਦੱਸਿਆ ਹੀ ਹੈ। ਇਹੀ ਚੀਜ਼ਾਂ ਤਾਂ ਨਹੀਂ ਦੱਸਣੀਆਂ ਹੁੰਦੀਆਂ ਜਿਹੜੀਆਂ ਚੀਜ਼ਾਂ ਤੁਸੀਂ ਦੱਸਦੇ ਰਹਿੰਦੇ ਹੋ। ਆ ਪ੍ਰੈਗਨੈਂਸੀ ਹੋ ਗਈ ਹੈ, ਆ ਫਲਾਣ ਹੋ ਗਿਆ ਜੀ, ਬੱਚੇ ਦੀ ਪੋਜੀਸ਼ਨ ਹਿੱਲ ਗਈ ਜੀ, ਹੈ ਕਦੀ ਪ੍ਰੈਗਨੈਂਸੀ ਦੇ ਸਟਿੱਕਾਂ ਦਿਖਾਈ ਜਾਣਗੇ। ਇਹ ਚੀਜ਼ਾਂ ਨਹੀਂ ਦੱਸਣ ਵਾਲੀਆਂ ਹੁੰਦੀਆਂ, ਸਮਝ ਗਏ?
ਦੀਦੀ ਦੀ ਪ੍ਰੈਗਨੈਂਸੀ ਦੀ ਬੜੀ ਦੀ ਸਾਰਾ ਕੁਝ ਦੱਸਿਆ ਤੁਹਾਨੂੰ ਨੌਵੇਂ ਮਹੀਨੇ 'ਚ ਵੀ ਹਾਂ ਵੀ ਹੁਣ ਹਸਪੀਟਲ ਜਾਣਾ, ਮਹੀਨੇ ਤੱਕ ਚੈੱਕਅਪ ਹੋ ਗਿਆ, ਸਭ ਕੁਝ ਹੋ ਗਿਆ, ਤੁਹਾਨੂੰ ਦੱਸਿਆ ਨਾ ਸਭ ਕੁਝ। ਥੋੜਾ ਜਿਹਾ ਦਿਮਾਗ ਤੇ ਕੰਮ ਲਓ ਜੀ ਤੁਸੀਂ। ਸਾਨੂੰ ਮੰਮੀ ਇੱਕ ਮਿੰਟ, ਹਾਂ, ਸਾਨੂੰ ਲੈ ਕੇ ਜਾਣਾ, ਜ਼ਰੂਰ ਲੈ ਕੇ ਜਾਵਾਂਗੇ ਜਾਰਡਨ ਸੰਧੂ ਸਾਹਿਬ।
ਉਹ ਲੋਕੋ, ਉਹ ਆਡੀਅੰਸ ਕਿਉਂ ਵਿਚਾਰੀ ਤੇ ਸ਼ੱਕ ਕਰ ਰਹੇ ਹੋ ਵੀ ਉਹ ਪ੍ਰੈਗਨੈਂਟ ਹੈ ਤੇ ਦੱਸ ਨਹੀਂ ਰਹੀ? ਜੇ ਅਗਲੀ ਨੇ ਆਪਣੀ ਜਠਾਣੀ ਦੀ ਪ੍ਰੈਗਨੈਂਸੀ ਦੀ ਸਾਰੀ ਅਪਡੇਟ ਦਿੱਤੀ ਹੈ, ਹਸਪੀਟਲ ਕਦੋਂ ਗਏ, ਕੀ ਚੈੱਕਅਪ ਹੋਇਆ, ਐਕਸੈਟਰਾ ਐਕਸੈਟਰਾ, ਤੇ ਆਪਣੀ ਪ੍ਰੈਗਨੈਂਸੀ ਬਾਰੇ ਵੀ ਤਾਂ ਦੱਸੂਗੀ। ਜੇ ਜੇ ਜਠਾਣੀ ਬਾਰੇ ਦੱਸ ਸਕਦੀ ਤੇ ਆਪਣੇ ਬਾਰੇ ਆਬਵੀਅਸ ਦੱਸੂਗੀ। ਵਿਊਜ਼ ਹੀ ਇਹਨਾਂ ਦੇ ਵਧਣੇ ਆ, ਠੀਕ ਹੈ? ਬੇਸ਼ਰਮੀ ਧਾਰੀ ਹੋਈ ਇਹਨਾਂ ਨੇ, ਪ੍ਰੈਗਨੈਂਸੀ ਸਟਿੱਕਾਂ ਦਿਖਾ ਦਿਓ, ਇਹ ਕਰ ਦਿਓ, ਉਹ ਕਰ ਦਿਓ।
ਦੁੱਧ ਪਾਉਣ ਗਏ ਮੈਂ ਆ। ਸਤਿ ਸ਼੍ਰੀ ਅਕਾਲ ਜੀ, ਮਾਲਾ ਨੂੰ ਜ਼ਰੂਰ ਲੈ ਕੇ ਜਾਵਾਂਗੇ। ਸੋ ਭਾਈ ਫੇਰ ਤੋਂ ਠੀਕ ਹੈ, ਮੈਂ ਇੱਥੇ ਸੌਰੀ ਨਹੀਂ ਕਹਾਂਗੀ, ਮੈਂ ਥੋੜਾ ਜਿਹਾ ਰੂਡਲੀ ਬੋਲੀ, ਥੋੜਾ ਜਿਹਾ ਗੁੱਸੇ 'ਚ ਬੋਲੀ, ਥੋੜਾ ਜਿਹਾ ਦਿਮਾਗ ਤੇ ਅਸਰ ਕਰ ਲਓ, ਠੀਕ ਹੈ। ਕੁੜੀ ਹੋ ਜਾਵੇ, ਕੁੜੀ ਹੋ ਜਾਵੇ ਜੈਸਮੀਨ ਤੇਰੇ ਜਦੋਂ ਵੀ ਹੋਵੇ, ਮੈਂ ਖੁਦ ਕਹਿੰਦੀ ਆ ਜੀ ਪਹਿਲਾ ਸੰਤਾਨ ਕੁੜੀ ਹੋਵੇ, ਠੀਕ ਆ। ਦਲਜੀਤ ਜੀ ਬਹੁਤ ਵਧੀਆ ਸੋਚ ਹੈ ਤੁਹਾਡੀ, thank you so much.
ਹੁਣ ਇਹਨੇ ਕੀ ਕਿਹਾ? ਥੋੜਾ ਜਿਹਾ ਦਿਮਾਗ ਨਾਲ ਸੋਚੋ, ਥੋੜਾ ਜਿਹਾ ਦਿਮਾਗ ਤੇ ਜ਼ੋਰ ਪਾਓ। ਦਿਮਾਗ ਤੇ ਜ਼ੋਰ ਪਾਉਣ ਦੀ ਜ਼ਰੂਰਤ ਤੈਨੂੰ ਹੈ, ਆਡੀਅੰਸ ਨੂੰ ਨਹੀਂ। ਤੂੰ ਹੁਣ ਇੱਥੇ ਕੀ ਬੋਲਿਆ? ਮੈਂ ਸੌਰੀ ਨਹੀਂ ਕਹੂੰਗੀ ਕਿਉਂਕਿ ਮੈਂ ਰੂਡਲੀ ਬੋਲੀ, ਜਦਕਿ ਇਹਦਾ ਉਲਟਾ ਹੁੰਦਾ ਹੁੰਦਾ ਵੀ ਮੈਂ ਥੋੜਾ ਜਿਹਾ ਰੂਡਲੀ ਬੋਲੀ ਤੇ I feel sorry. ਇਹਨੇ ਉਲਟੀ ਗੱਲ ਕੀਤੀ। ਦਿਮਾਗ ਨਾਲ ਸੋਚਣ ਦੀ ਜ਼ਰੂਰਤ ਕਿਹਨੂੰ ਹੈ? ਤੈਨੂੰ ਹੈ ਜਾਂ ਆਡੀਅੰਸ ਨੂੰ ਹੈ? ਹੁਣ ਇਹਨੂੰ ਕਿਸੇ ਨੇ ਕਮੈਂਟ ਕੀਤਾ ਹੋਣਾ, ਪਰਮਾਤਮਾ ਤੈਨੂੰ ਧੀ ਦੀ ਦਾਤ ਬਖਸ਼ੇ। ਹਾਂਜੀ, ਮੈਂ ਵੀ ਇਹੀ ਚਾਹੁੰਦੀ ਹਾਂ। ਅਸੀਂ ਕਹਿੰਦੇ ਪਰਮਾਤਮਾ ਚਾਹੇ ਤੈਨੂੰ ਧੀ ਦੇਵੇ, ਪੁੱਤ ਦੇਵੇ, ਤੰਦਰੁਸਤ ਦੇਵੇ, ਸਿਹਤਮੰਦ ਦੇਵੇ, ਠੀਕ ਹੈ ਜੀ, ਸੁੱਖੀ ਸਾਂਦੀ।
ਆਂਟੀ ਜੀ ਕਿਹੜਾ ਬਜ਼ੁਰਗ ਹੋ ਗਏ ਮੰਜੇ ਤੇ ਬੈਠਣ ਨੂੰ? ਲੋਕ ਕਹਿੰਦੇ ਆ ਜੀ, ਲੋਕ ਕਹਿੰਦੇ ਕਹਿੰਦੇ ਆਪਣੀ ਸੱਸ ਨੂੰ ਤੁਸੀਂ ਰੋਟੀ ਬਣਾਉਣ ਲਾਇਆ ਵਾ ਜੀ। It means ਉਹ ਕਹਿੰਦੇ ਆ ਵੀ ਜੇ ਬਜ਼ੁਰਗ, ਕਿਉਂਕਿ ਦੇਖੋ ਤੰਦਰੁਸਤ ਬੰਦੇ ਨੂੰ ਕੋਈ ਨਹੀਂ ਕਹਿੰਦਾ ਵੀ ਤੂੰ ਰੋਟੀ ਬਣਾਉਂਦਾ। ਜੇ ਉਹ ਬਜ਼ੁਰਗ ਆ ਤਾਂ ਹੀ ਕਹਿੰਦੇ ਆ। ਕੁੜੀ ਪਰ ਬਾਜੀ ਨਾ ਹੋਵੇ, ਬਿਲਕੁਲ।
ਜੈਸਮੀਨ, ਮੈਨੂੰ ਇੱਕ ਗੱਲ ਦੱਸੀ, ਤੇਰੇ ਦਿਮਾਗ 'ਚ ਥੋੜਾ ਜਿਹਾ ਹਿੱਲ ਪੈ ਗਿਆ ਹੋਇਆ? ਤੂੰ ਲੋਕਾਂ ਨੂੰ ਕਹੀ ਜਾਂਦੀ ਹੈ ਦਿਮਾਗ ਤੇ ਥੋੜਾ ਜ਼ੋਰ ਪਾਓ, ਦਿਮਾਗ ਲਾ ਕੇ ਸੋਚੋ। ਤੂੰ ਇੱਥੇ ਕੀ ਬੋਲਿਆ? ਤੂੰ ਖੁਦ ਸੁਣਿਆ? ਆਪਣਾ ਲਾਈਵ ਦੁਬਾਰਾ ਤੋਂ ਦੇਖਿਆ ਤੂੰ ਇਹਦੇ ਵਿੱਚ ਕੀ ਬੋਲਿਆ ਹੈਗਾ? ਇਹਨੂੰ ਕਿਸੇ ਨੇ ਹੁਣ ਕਮੈਂਟ ਕੀਤਾ ਵੀ ਆਂਟੀ ਜੀ ਕਿਹੜਾ ਬਜ਼ੁਰਗ ਹੋ ਗਏ, ਠੀਕ ਹੈ। ਇਹਨੇ ਜਵਾਬ ਕੀਤਾ, ਹਾਂਜੀ ਉਹ ਕਿਹੜਾ ਬਜ਼ੁਰਗ ਹੋ ਗਏ, ਠੀਕ ਹੈ, ਵੀ ਤੰਦਰੁਸਤ ਬੰਦੇ ਨੂੰ ਥੋੜਾ ਕੋਈ ਰੋਟੀ ਲਾਉਣ ਨੂੰ ਕਹਿੰਦਾ ਹੁੰਦਾ। ਵੀ ਜੇ ਕੋਈ ਤੰਦਰੁਸਤ ਹੈਗਾ ਉਹ ਰੋਟੀ ਨਹੀਂ ਲਾ ਸਕਦਾ, ਜਿਹੜਾ ਕੋਈ ਬਜ਼ੁਰਗ ਹੈ ਜਾਂ ਥੋੜਾ ਬਿਮਾਰ ਹੈਗਾ ਉਹਨੂੰ ਰੋਟੀ ਲਾਉਣ ਲਈ ਕਿਹਾ ਜਾ ਸਕਦਾ। ਨਹੀਂ ਯਕੀਨ ਤੇ ਵੀਡੀਓ ਬੈਕ ਕਰਕੇ ਸੁਣੋ ਇਹਨੇ ਕੀ ਕਿਹਾ ਹੈਗਾ, ਠੀਕ ਹੈ। ਤੰਦਰੁਸਤ ਬੰਦੇ ਨੂੰ ਥੋੜਾ ਰੋਟੀ ਲਾਉਣ ਲਈ ਕਿਹਾ ਜਾਂਦਾ ਹੈਗਾ। ਹੱਦ ਹੈ ਜੈਸਮੀਨ, ਥੋੜਾ ਸੋਚ ਸਮਝ ਕੇ ਬੋਲਿਆ ਕਰੋ।
ਠੀਕ ਆ, ਗੁੱਸਾ ਨਹੀਂ ਜੀ ਮੈਂ ਕਰਦੀ, ਬਟ ਹੁਣ ਜਿੱਦਾਂ ਦੇ ਕਮੈਂਟਾਂ ਦੇ ਤੇਰੇ ਕੁੜੀ ਹੋਵੇ, ਮੈਂ ਖੁਦ ਚਾਹੁੰਦੀ ਹਾਂ, ਮੈਂ ਨਾਉ ਵਾਲੇ ਬਾਬਿਆਂ ਕੋਲ ਅਰਦਾਸ ਕਰਦੀ ਜਦੋਂ ਵੀ ਸੰਤਾਨ ਹੋਵੇ ਪਹਿਲੀ ਕੁੜੀ ਹੋਵੇ ਬਾਬਾ ਜੀ, ਦਿਲੋਂ। ਲੋਕਾਂ ਨੂੰ ਬਕਵਾਸ ਤਾਂ ਮੈਂ ਬਕਵਾਸ ਵੀ ਨਹੀਂ ਕਰ ਸਕਦੀ, ਉਹ ਵੀ ਮੇਰੀ ਫੈਮਿਲੀ ਹੈ। ਤੂੰ ਬਹੁਤ ਬੋਲਣ ਲੱਗ ਗਈ ਜੈਸਮੀਨ ਜੀ, ਬੋਲਣਾ ਪੈਂਦਾ। ਤੁਸੀਂ ਖੁਦ ਕਹਿੰਦੇ ਹੋ ਨਾ ਵੀ ਕੁੜੀ ਹੋਵੇ ਦਲਜੀਤ ਜੀ, ਮੈਂ ਖੁਦ ਕਹਿੰਦੀ ਹਾਂ ਵੀ ਹਾਂ ਕੁੜੀ ਹੋਵੇ, ਮੈਂ ਤੁਹਾਡੇ ਨਾਲ ਐਗਰੀ ਹਾਂ ਇਸ ਚੀਜ਼ ਤੋਂ।
ਲੋਕੀ ਤਾਂ ਬਕਵਾਸ ਕਰਦੇ ਆ, ਮੈਂ ਬਕਵਾਸ ਵੀ ਨਹੀਂ ਕਰ ਸਕਦੀ, ਉਹ ਵੀ ਤਾਂ ਮੇਰੀ ਫੈਮਿਲੀ ਹੈ। ਲਾਈਵ ਦੇ ਸ਼ੁਰੂ ਤੋਂ ਐਂਡ ਤੱਕ ਤੂੰ ਲੋਕਾਂ ਨੂੰ ਭੰਡਦੀ ਆ ਰਹੀ ਹੈ, ਕਦੀ ਕਹਿ ਰਹੀ ਹੈ ਮੈਂ ਕਮੈਂਟ ਦਾ ਸਕਰੀਨਸ਼ਾਟ ਲਾਉਂਗੀ, ਲੋਕੀ ਜ਼ਿਆਦਾ ਬੋਲਦੇ ਆ, ਇਹਨਾਂ ਨੂੰ ਮੂੰਹ ਤੋੜ ਕੇ ਜਵਾਬ ਦੇਣਾ ਜ਼ਰੂਰੀ ਹੁੰਦਾ। ਤੇ ਹਜੇ ਤੂੰ ਕਹਿ ਰਹੀ ਹੈ ਵੀ ਮੈਂ ਬਕਵਾਸ ਨਹੀਂ ਕਰ ਸਕਦੀ। ਆ ਜਿਹੜੇ ਦਸ ਪੰਦਰਾਂ ਮਿੰਟ ਤੋਂ ਬੋਲ ਰਹੀ ਹੈ, ਬਕਵਾਸ ਨਹੀਂ ਤੇ ਹੋਰ ਕੀ ਹੈ? ਜੇ ਕਿਸੇ ਵੀ ਗੱਲ ਦਾ ਕੋਈ ਸਿਰ ਨਹੀਂ, ਕੋਈ ਪੈਰ ਨਹੀਂ, ਇਹਨੂੰ ਬਕਵਾਸ ਨਹੀਂ ਕਹਿੰਦੇ ਤੇ ਹੋਰ ਕੀ ਕਹਿੰਦੇ ਆ? ਹੋਰ ਕੀ ਕਹਿੰਦੇ ਆ? ਠੀਕ ਹੈ, ਮੈਂ ਖੁਦ ਚਾਹੁੰਦੀ ਹਾਂ ਮੇਰੇ ਕੁੜੀ ਹੋਵੇ। ਤੁਸੀਂ ਵਲੋਗਰ ਲੋਕ ਨਾ ਸਿਰਫ ਵਲੋਗਾਂ ਦੇ ਵਿੱਚ ਚੰਗੇ ਬਣਨ ਨੂੰ ਹੀ ਇਹ ਗੱਲਾਂ ਕਰਦੇ ਹੋ, ਠੀਕ ਹੈ। ਅਸੀਂ ਕਹਿੰਦੇ ਜਿਹੜਾ ਵੀ ਬੱਚਾ ਹੋਵੇ ਸੁੱਖੀ ਸਾਂਦੀ ਤੇ ਤੰਦਰੁਸਤ ਹੋਵੇ। ਇਹ ਤਾਂ ਉਦੋਂ ਦੇਖਾਂਗੇ ਜਦੋਂ ਤੇਰੇ ਕੁੜੀ ਹੋਏ ਜਾਂ ਮੁੰਡਾ ਹੋਵੇ, ਦੇਖਾਂਗੇ ਤੈਨੂੰ ਕਿੰਨੀ ਕੁ ਖੁਸ਼ੀ ਹੋਈ ਹੈਗੀ ਹੈ, ਠੀਕ ਹੈ। ਇਹ ਗੱਲਾਂ ਅਸੀਂ ਹੋਰ ਲੋਕਾਂ ਦੇ ਮੂੰਹੋਂ ਬਹੁਤ ਸੁਣ ਚੁੱਕੇ ਹੈਗੇ ਆ। ਆ ਨਰੂਲੇ ਵਰਗੇ ਵੀ ਪਹਿਲਾਂ ਪ੍ਰੈਡਿਕਸ਼ਨ ਕਰਾਉਂਦੇ ਫਿਰਦੇ ਹੁੰਦੇ ਆ ਵੀ ਮੁੰਡਾ ਹੋਊਗਾ ਕਿ ਕੁੜੀ ਹੋਊਗੀ। ਜੇ ਕੋਈ ਫਰਕ ਹੀ ਨਹੀਂ ਹੈ ਫਿਰ ਪ੍ਰੈਡਿਕਸ਼ਨ ਕਿਉਂ ਕਰਵਾਉਂਦੇ ਹੁੰਦੇ ਹੋ, ਠੀਕ ਹੈ। ਅਲੱਗ-ਅਲੱਗ ਤਰ੍ਹਾਂ ਦੇ ਗੇਮ ਕਿਉਂ ਖੇਡਦੇ ਹੁੰਦੇ ਹੋ ਜੱਜ ਕਰਨ ਲਈ ਵੀ ਮੁੰਡਾ ਹੋਊਗਾ ਕਿ ਕੁੜੀ ਹੋਊਗੀ? ਇਹ ਸਾਰੇ ਵਲੋਗਾਂ ਦੇ ਵਿੱਚ ਹੀ ਤੁਹਾਡੇ ਡਰਾਮੇ ਹੁੰਦੇ ਆ।
ਪੈ ਜੂਗੀ, ਮੈਨੂੰ ਇੰਨਾ ਕੁ ਯਕੀਨ ਹੈਗਾ। ਖਾਨਾ ਨਾ ਦਿਮਾਗ ਦਾ ਥੋੜ੍ਹਾ ਜਿਹਾ ਖੁੱਲ੍ਹ ਜੂਗਾ ਵੀ ਯਾਰ ਇਹ ਵੀ ਗੱਲ ਸਹੀ ਹੈ ਜਾਂ ਗਲਤ ਹੈ। ਮੈਂ ਇਹ ਨਹੀਂ ਕਹਿੰਦੀ ਜੇ ਮੈਂ ਗਲਤ ਕੰਮ ਕਰਦੀ ਤੁਸੀਂ ਮੈਨੂੰ ਕਹਿ ਸਕਦੇ ਹੋ। ਨਵਜੀਤ ਸਿੰਘ ਜੀ ਮੇਰਾ ਨਾਮ ਲੈ ਲੈ ਲੇਤਾ ਜੀ ਤੁਹਾਨੂੰ, ਤੁਸੀਂ ਗੱਲ ਤਾਂ ਦੇਖੋ ਕੀ ਚੱਲ ਰਹੀ, ਤੁਸੀਂ ਕਹਿੰਦੇ ਨਾਮ ਨਹੀਂ ਲੈ ਰਹੇ। ਥੋੜ੍ਹਾ ਜਿਹਾ ਦਿਮਾਗ ਜਿਹੜਾ ਖੁੱਲ੍ਹ ਜੂਗਾ ਵੀ ਅਸੀਂ ਆਪਣੀ ਉਹ ਧੀ ਭੈਣ ਬਾਰੇ ਨਾ ਗੰਦ ਸੋਚਦੇ ਹਾਂ।
ਉਹ ਭੈਣ, ਇੱਕ ਗੱਲ ਕਿੰਨੀ ਵਾਰ ਰਿਪੀਟ ਕਰੇਂਗੀ? ਜੇ ਮੈਂ ਕੁਝ ਗਲਤ ਕਰੂੰਗੀ ਤਾਂ ਮੈਨੂੰ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਤੇ ਲੋਕੀ ਤੈਨੂੰ ਕਮੈਂਟ ਕਰਕੇ ਤੇਰੀ ਗਲਤੀ ਹੀ ਦੱਸਦੇ ਪਏ ਐ, ਹੋਰ ਕੀ ਕਹਿ ਰਹੇ ਆ ਤੈਨੂੰ? ਤੂੰ ਹੁਣ ਇੱਥੇ ਰਿਪਲਾਈ ਕਰਨ ਲਈ ਆ ਗਈ ਹੈ, ਠੀਕ ਹੈ? ਮੇਰਾ ਲਾਈਵ ਦੇਖਿਓ ਜੀ, ਲੋਕਾਂ ਦਾ ਥੋੜਾ ਜਿਹਾ ਦਿਮਾਗ ਖੁੱਲ ਜੂਗਾ। ਆ ਤੀਜੀ ਚੌਥੀ ਵਾਰ ਤੂੰ ਸੇਮ ਗੱਲ ਕਰ ਲਈ ਹੈਗੀ ਹੈ ਵੀ ਥੋੜਾ ਜਿਹਾ ਦਿਮਾਗ ਨਾਲ ਸੋਚੋ, ਮੇਰਾ ਲਾਈਵ ਦੇਖੇ ਦਿਮਾਗ ਖੁੱਲ ਜੂਗਾ, ਠੀਕ ਹੈ? ਲੋਕਾਂ ਦਾ ਦਿਮਾਗ ਖੁੱਲੇ ਨਾ ਖੁੱਲੇ, ਲੇਕਿਨ ਇਹ ਮੇਰੀ ਵੀਡੀਓ ਦੇਖ ਕੇ ਤੇਰਾ ਦਿਮਾਗ ਜ਼ਰੂਰ ਖੁੱਲਣਾ ਚਾਹੀਦਾ ਹੈ, ਜਿਹੜੇ ਪੁਆਇੰਟ ਮੈਂ ਤੈਨੂੰ ਨੋਟ ਕਰਵਾਏ ਹੈਗੇ ਹੈ, ਠੀਕ ਹੈ? ਤੂੰ ਵਾਈਫ ਦੀ ਐਗਜ਼ਾਮਪਲ ਕਿੱਦਾਂ ਲੈ ਸਕਦੀ ਹੈਗੀ ਹੈ, ਮੈਨੂੰ ਦੱਸ, ਠੀਕ ਹੈ? ਤੰਦਰੁਸਤ ਬੰਦੇ ਨੂੰ ਥੋੜਾ ਕੋਈ ਰੋਟੀ ਬਣਾਉਣ ਨੂੰ ਕਹਿੰਦਾ ਹੁੰਦਾ, ਇਹ ਤਾਂ ਬਜ਼ੁਰਗ ਨੂੰ ਕਿਹਾ ਜਾਂਦਾ ਹੈਗਾ। ਹੱਦ ਹੈ, ਕੋਈ ਐਗਜ਼ਾਮਪਲ ਹੈ ਵੀ ਤੰਦਰੁਸਤ ਬੰਦਾ ਰੋਟੀ ਨਹੀਂ ਬਣਾ ਸਕਦਾ, ਬਜ਼ੁਰਗ ਜਾਂ ਬਿਮਾਰ ਹੀ ਬਣਾਊਗਾ? ਕਿਉਂ ਬਜ਼ੁਰਗ ਬਣਾਊਗਾ? ਉਹਦੇ ਹੱਡ ਗੋਡੇ ਤੇ ਲਵਾਣੇ ਆ। ਬਜ਼ੁਰਗਾਂ ਨੂੰ ਆਰਾਮ ਵੀ ਤਾਂ ਚਾਹੀਦਾ ਹੁੰਦਾ, ਠੀਕ ਹੈ? ਮਾੜੇ ਮੋਟੇ ਹਲਕੇ ਫੁਲਕੇ ਕੰਮ ਕਰਾ ਲਏ, ਕੱਪੜੇ ਤੈਅ ਕਰਾ ਲਏ ਜਾਂ ਮਾੜਾ ਮੋਟਾ ਲਸਣ ਲੁਸਣ ਛਿਲਵਾ ਲਿਆ ਜਾਂ ਸਬਜ਼ੀ ਕਟਾ ਲਈ, ਠੀਕ ਹੈ? ਤੂੰ ਤਾਂ ਚੌਵੀ ਘੰਟੇ ਉਹਨਾਂ ਨੂੰ ਕੰਮ ਤੇ ਲਾਈ ਰੱਖਦੀ ਹੈ। ਮੈਂ ਦੇਖਦੀ ਹਾਂ, ਸੱਸ ਵੀ ਤੇਰੀ ਕੰਮ ਤੇ ਲੱਗੀ ਹੁੰਦੀ ਤੇ ਸਹੁਰਾ ਵੀ ਤੇਰਾ ਕੰਮ ਤੇ ਲੱਗਿਆ ਹੁੰਦਾ, ਠੀਕ ਹੈ? ਜੇ ਕੰਪੈਰੀਜ਼ਨ ਕਰ ਲਓ ਤੇ ਤੁਸੀਂ ਦੋਨੇ ਜੀ ਉਹਨਾਂ ਦੇ ਮੁਕਾਬਲੇ ਬਹੁਤ ਘੱਟ ਕੰਮ ਕਰਦੇ ਹੋ। ਕਿਉਂ? ਤੇਰੀ ਜਠਾਣੀ ਵੀ ਕੰਮ ਕਰਦੀ ਹੈ, ਸਿਰਫ ਇਸੇ ਲਈ ਨਾ ਵੀ ਤੈਨੂੰ YouTube ਤੋਂ ਚਾਰ ਛਿੱਲੜ ਆਉਂਦੇ ਆ। ਐਗਜ਼ਾਮਪਲਸ ਦੇਣੀਆਂ ਹੁੰਦੀਆਂ ਹੈ ਨਾ, ਸਹੀ ਦਿਆ ਕਰੋ। ਆਹ ਤੇਰੀ ਵਾਹਿਆਤ ਗੱਲ ਲੱਗੀ, ਵਾਹਿਆਤ, ਵੀ ਜੇ ਉਹ ਬਜ਼ੁਰਗ ਹੈ ਤਾਂ ਅਸੀਂ ਉਹਨਾਂ ਤੋਂ ਰੋਟੀ ਬਣਵਾਉਂਦੇ ਹਾਂ। ਸੋਚੀ ਜ਼ਰਾ, ਤੈਨੂੰ ਇਹ ਗੱਲ ਕਿਸੇ ਨੇ ਹਜੇ ਤੱਕ ਨੋਟ ਨਹੀਂ ਕਰਵਾਈ ਹੋਣੀ।
ਕਿ ਸੱਸ ਸਹੁਰਾ ਨਹੀਂ ਹੈਗੇ, ਮੇਰੇ ਮਾਂ ਬਾਪ ਆ। ਹੁਣ ਵੀ ਮੈਂ ਕੋਈ ਵੀ ਵੀਡੀਓ ਚੈੱਕ ਕਰ ਲਿਓ, ਮੈਂ ਜਦੇ ਕਹਿੰਦੀ ਮੈਂ ਧੀ ਪੁਰਸ਼ੋਤਮ ਦੀ ਤੇ ਰਜਿੰਦਰ ਕੌਰ ਰਜਿੰਦਰ ਸਿੰਘ ਦੀ ਆ, ਠੀਕ ਹੈ? ਇਹਦਾ ਮਤਲਬ ਇੱਥੇ ਇਹ ਨਹੀਂ ਹੈਗਾ ਸਹੁਰੇ ਦਾ ਨਾਮ ਲੈਂਦੀ ਹੈ ਨਾ। ਜਿਹੜੀ ਕੁੜੀ ਆਪਣੇ ਬਾਪ ਨੂੰ ਨੇ ਸਹੁਰੇ ਨੂੰ ਬਾਪ ਸਮਝਣ ਲੱਗ ਜਾਂਦੀ ਹੈ ਨਾ, ਠੀਕ ਆ, ਉਹਨੂੰ ਸਮਝਣ ਦਿਆ ਕਰੋ, ਰਿਕੁਐਸਟ ਹੈ ਜੀ, ਠੀਕ ਹੈ ਜੀ। ਚਲੋ ਠੀਕ ਹੈ ਜੀ, ਹੁਣ thank you so ਮੱਚ। ਮੇਰਾ ਲਾਈਵ ਹੋਣ ਦਾ ਹੀ ਕਾਰਨ ਸੀਗਾ। ਬਾਕੀ ਤੁਸੀਂ ਗੰਦ ਜਿਨ੍ਹਾਂ ਦੀ ਸੋਚ ਹੈਗੇ ਥੱਲੇ ਲਾਈਵ ਦੇ ਪਾ ਦਿਓ, ਕੋਈ ਗੱਲ ਨਹੀਂ। ਬਾਏ ਜੀ।
ਜਿਹੜੀ ਮੈਂ ਗੱਲ ਕਹਿਣ ਜਾ ਰਹੀ ਹਾਂ, ਮੇਰੀ ਆਪਣੀ ਸੋਚ ਹੈ। ਜਿਹੜਾ ਜਿਹੜਾ ਮੇਰੀ ਇਸ ਗੱਲ ਨਾਲ ਐਗਰੀ ਕਰੇਗਾ, ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ, ਠੀਕ ਹੈ? ਦਿੱਕਤ ਹੀ ਉੱਥੇ ਆਉਂਦੀ ਹੈ ਜਦੋਂ ਅਸੀਂ ਸੱਸ ਸਹੁਰੇ ਤੋਂ ਮਾਪਿਆਂ ਵਾਲੀਆਂ ਤੇ ਨੂੰਹਾਂ ਤੋਂ ਧੀਆਂ ਵਾਲੀਆਂ ਉਮੀਦਾਂ ਲਗਾ ਲੈਂਦੇ ਹੈਗੇ ਆ। ਸੱਸ ਸਹੁਰੇ ਆਪਣਾ ਰੋਲ ਨਿਭਾਉਂਦੀਆਂ ਰਹਿਣ ਤੇ ਨੂੰਹਾਂ ਆਪਣਾ ਰੋਲ ਨਿਭਾਉਂਦੀਆਂ ਰਹਿਣ ਤਾਂ ਕਦੀ ਦਿੱਕਤ ਨਹੀਂ ਆਏਗੀ। ਮੈਂ ਸਿਰਫ ਇੱਕ ਐਗਜ਼ਾਮਪਲ ਮੈਂ ਇੱਕ ਐਗਜ਼ਾਮਪਲ ਦੇ ਕੇ ਸਮਝਾਉਂਦੀ ਹਾਂ। ਮੰਨ ਲਓ ਤੁਹਾਡੀ ਧੀ ਮਾਰਨਿੰਗ ਕਾਲਜ ਜਾ ਰਹੀ ਹੈ ਜਾਂ ਆਫਿਸ ਜਾ ਰਹੀ ਹੈ ਤੇ ਤੁਸੀਂ ਸੁੱਤੇ ਪਏ ਹੋ ਤੇ ਉਹਨੂੰ ਪੈਸਿਆਂ ਦੀ ਜ਼ਰੂਰਤ ਹੈਗੀ ਹੈ, ਤੁਹਾਡੀ ਜੇਬ 'ਚੋਂ ਪੰਜ ਸੌ ਹਜ਼ਾਰ ਰੁਪਏ ਲੈ ਵੀ ਜਾਊਗੀ ਨਾ ਤਾਂ ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਉਹ ਆ ਕੇ ਦੱਸੂਗੀ, ਹਾਂਜੀ ਪਾਪਾ, ਮੈਂ ਪੈਸੇ ਲਏ ਸੀ, ਤਾਂ ਉਹਨੇ ਕਹਿਣਾ, ਕੋਈ ਨਹੀਂ ਬੇਟਾ, ਤੇਰੇ ਵਾਸਤੇ ਹੀ ਕਮਾਏ ਦੇ ਹੈ। ਇਹੀ ਚੀਜ਼ ਜੇ ਕਿਸੇ ਨੂੰਹ ਨੇ ਆਪਣੇ ਸਹੁਰੇ ਨਾਲ ਜਾਂ ਸੱਸ ਨਾਲ ਕੀਤੀ, ਉਹਦੀ ਜੇਬ ਦੇ ਵਿੱਚੋਂ ਪੰਜ ਸੌ ਹਜ਼ਾਰ ਰੁਪਏ ਕੱਢਿਆ ਤੇ ਉਹਨਾਂ ਨੇ ਪਤਾ ਨਹੀਂ ਕਿਹੜੇ ਕਿਹੜੇ ਇਲਜ਼ਾਮ ਲਾ ਦੇਣੇ ਹੈ, ਭੁੱਖੇ ਘਰੋਂ ਆਈ ਸੀ, ਚੋਰਨੀ, ਯੇ ਵੋ, ਠੀਕ ਹੈ? ਕਹਿਣ ਨੂੰ ਗੱਲਾਂ ਬੜੀਆਂ ਸੌਖੀਆਂ ਹੁੰਦੀਆਂ, ਜਦੋਂ ਇਹ ਪ੍ਰੈਕਟੀਕਲ ਲਾਈਫ ਦੇ ਵਿੱਚ ਆਉਂਦੀਆਂ ਤੇ ਇਹ ਚੀਜ਼ਾਂ ਡਿਫਰੈਂਟ ਹੁੰਦੀਆਂ, ਠੀਕ ਹੈ? ਕਹਿਣ ਨੂੰ ਹੀ ਗੱਲਾਂ ਸੌਖੀਆਂ, ਤੇ ਜੇ ਨੂੰਹ ਨੂੰਹ ਬਣ ਕੇ ਆਪਣਾ ਫਰਜ਼ ਨਿਭਾਵੇ ਤੇ ਜ਼ਿਆਦਾ ਬੈਟਰ ਹੈਗਾ। ਤੇ ਹੁਣ ਇਹਦਾ ਉਲਟਾ ਆ ਜਾਓ, ਹੁਣ ਉਹ ਧੀ ਕਹਿ ਰਹੀ ਹੈਗੀ ਹੈ ਵੀ ਇਹ ਮੇਰੇ ਸੱਸ ਸਹੁਰੇ ਨਹੀਂ, ਮੇਰੇ ਮਾਪਿਓ ਹੈਗੇ ਆ। ਮਾਪਿਓ ਸਾਨੂੰ ਕਈ ਵਾਰ ਗੁੱਸੇ ਨਾਲ ਝਿੜਕ ਕੇ ਸੌ ਗੱਲਾਂ ਕਹਿ ਦਿੰਦੇ ਹੈਗੇ ਆ, ਠੀਕ ਹੈ? ਉਹਨਾਂ ਦੇ ਵਿੱਚੋਂ ਇੱਕ ਗੱਲ ਵੀ ਸੱਸ ਸਹੁਰੇ ਨੇ ਕਹਿਤੀ ਤੇ ਨੂੰਹ ਨੇ ਕੀ ਕਹਿਣਾ, ਇਹਨਾਂ ਨੂੰ ਤਾਂ ਬੋਲਣ ਦੀ ਅਕਲ ਨਹੀਂ ਹੈ, ਕੁੜੀਆਂ ਨਾਲ ਕਿੱਦਾਂ ਬੋਲੀਦਾ ਹੈਗਾ, ਠੀਕ ਹੈ ਨਾ? ਸੌ ਗੱਲਾਂ ਇਹੋ ਜਿਹੀਆਂ ਬਣ ਜਾਣੀਆਂ ਹੈਗੀਆਂ ਵੀ ਇਹਨਾਂ ਨੇ ਮੈਨੂੰ ਆ ਆ ਆ ਕਿਹਾ, ਜਦ ਕਿ ਇਸ ਤੋਂ ਹਜ਼ਾਰ ਗੁਣਾ, ਦਸ ਗੁਣਾ ਵੱਧ ਅਸੀਂ ਆਪਣੇ ਮਾਪਿਓ ਤੋਂ ਗੱਲਾਂ ਆਪਣੇ ਲਾਈਫ ਦੇ ਵਿੱਚ ਸੁਣ ਚੁੱਕੇ ਹੁੰਨੇ ਆ, ਠੀਕ ਹੈ।
ਹੈ। ਕਹਿਣ ਦਾ ਭਾਵ ਇਹ ਹੈ, ਜੋ ਧੀ ਪੁੱਤ ਆਪਣੇ ਮਾਪਿਓ ਨੂੰ ਕਹਿ ਲੈਂਦਾ ਤੇ ਮਾਪਿਓ ਆਪਣੇ ਧੀ ਪੁੱਤ ਨੂੰ ਕਹਿ ਲੈਂਦਾ ਹੈਗਾ, ਉਹ ਅਸੀਂ ਗੱਲ ਨੂੰਹਾਂ ਨੂੰ ਜਾਂ ਜਵਾਈਆਂ ਨੂੰ ਨਹੀਂ ਕਹਿ ਸਕਦੇ ਹੈਗੇ। ਜੇ ਕਵਾਂਗੇ ਤੇ ਉਹਦਾ ਮਤਲਬ ਉਲਟਾ ਹੀ ਨਿਕਲੂਗਾ ਤੇ ਇਹਦਾ ਉਲਟਾ ਵੀ ਲਗਾ ਸਕਦੇ ਹਾਂ। ਜਿਹੜੀ ਗੱਲ ਅਸੀਂ ਆਪਣੇ ਮਾਪਿਓ ਨੂੰ ਕਹਿ ਸਕਦੇ ਹਾਂ, ਆਪਣੇ ਸੱਸ ਸਹੁਰੇ ਨੂੰ ਉਸ ਤਰੀਕੇ ਦੇ ਨਾਲ ਉਸ ਬਿਹੇਵ ਦੇ ਵਿੱਚ ਨਹੀਂ ਕਹਿ ਸਕਦੇ, ਉਹਦਾ ਮਤਲਬ ਉਲਟਾ ਹੀ ਨਿਕਲੂਗਾ। ਉਹਨਾਂ ਦਾ ਮੂੰਹ ਇੰਨਾ ਕੁ ਬਣ ਜਾਣਾ ਜੇ ਨੂੰਹ ਨੇ ਕੋਈ ਗੱਲ ਕਹਿਤੀ ਜਿਹੜੀ ਉਹ ਗੱਲ ਰੂਟੀਨ ਦੇ ਵਿੱਚ ਆਪਣੇ ਮਾਪਿਓ ਦੇ ਨਾਲ ਜਿੱਦਾਂ ਦੇ ਵਿੱਚ ਕਰਦੀ ਹੈਗੀ ਹੈ, ਜਾਂ ਪੁੱਤ ਨੇ ਕਿਸੇ ਸੱਸ ਸਹੁਰੇ ਨੂੰ ਆਪਣੀ ਗੱਲ ਉਹ ਕਹਿਤੀ ਜੋ ਆਪਣੀ ਮਾਂ ਦੇ ਨਾਲ ਰੂਟੀਨ ਦੇ ਵਿੱਚ ਜਿੱਦਦਾ ਜਾਂ ਲੜਾਈ ਕਰਦਾ ਹੈਗਾ। ਇਹ ਸਾਰਿਆਂ ਦੇ ਘਰਾਂ 'ਚ ਹੁੰਦਾ, ਤੁਸੀਂ ਜਾਣਦੇ ਹੀ ਹੈਗੇ ਹੋ, ਠੀਕ ਹੈ। ਜੋ ਸਾਡਾ ਮਾਪਿਓ ਹੈ ਮਾਪਿਓ ਹੈ, ਅਸੀਂ ਕਹਿੰਦੇ ਜੋ ਜਿਹਦਾ ਰਿਸ਼ਤਾ ਹੈਗਾ ਉਹ ਉਹ ਉਹਦਾ ਰੋਲ ਪਲੇ ਕਰੇ, ਠੀਕ ਹੈ। ਉਹਨੂੰ ਘਾਲ ਮੇਲ ਨਾ ਕਰੋ ਪਲੀਜ਼, ਠੀਕ ਹੈ। ਮਾਪਿਓ ਮਾਪਿਓ, ਸੱਸ ਸਹੁਰਾ ਸੱਸ ਸਹੁਰਾ, ਧੀ ਧੀ, ਨੂੰਹ ਨੂੰਹ, ਓਕੇ। ਜੋ ਰਿਸਪੌਂਸਿਬਿਲਟੀ ਦਾ, ਜੋ ਡਿਊਟੀਜ਼ ਹੈ ਉਹਦੇ ਪ੍ਰਤੀ ਰਿਸਪੈਕਟ ਦੇਣਾ, ਜੋ ਤੁਹਾਡੀ ਉਹਦੇ ਪ੍ਰਤੀ ਰਿਸਪੌਂਸਿਬਿਲਟੀਜ਼ ਹੈਗੀਆਂ ਉਹਨੂੰ ਰਿਸਪੈਕਟ ਦੇਣਾ, ਉਹਦੀ ਕੇਅਰ ਕਰਨਾ, ਹਰ ਪੱਖੋਂ ਦਾ ਧਿਆਨ ਰੱਖਣਾ, ਨੂੰਹ ਦਾ, ਧੀ ਦਾ, ਜਵਾਈ ਦਾ, ਉਹ ਤੁਸੀਂ ਕਰੋ। ਰੈਦਰ ਦੈਨ ਤੁਸੀਂ ਨੂੰਹ ਧੀ ਦੇ ਮਾਪਿਓ, ਨੂੰਹ ਦੇ ਮਾਪਿਓ ਬਣੋ ਤੇ ਨੂੰਹ ਤੁਹਾਡੀ ਧੀ ਬਣੇ, ਇਹ ਉਮੀਦਾਂ ਕਰਨੀ ਮੇਰੇ ਹਿਸਾਬ ਨਾਲ ਗਲਤ ਹੈਗੀ ਆ। ਰਿਸਪੈਕਟ ਰਿਸ਼ਤੇ ਦੀ ਹੁੰਦੀ। ਤੇ ਹਾਂਜੀ, ਇਹ ਸੀ ਅੱਜ ਦੀ ਵੀਡੀਓ ਤੇ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਵੀ ਉੱਭਰਦੇ ਹੋਏ ਸਟਾਰ ਦਾ ਲਾਈਵ ਦੇਖੇ ਤੁਹਾਨੂੰ ਕੀ ਲੱਗਿਆ, ਕਿ ਹੁਣ ਦੇਸ਼ ਦੇ ਵਿੱਚ ਨਵੀਂ ਕੋਈ ਕ੍ਰਾਂਤੀ ਹੋਏਗੀ, ਨਵਾਂ ਕੋਈ ਅਵਿਸ਼ਕਾਰ ਹੋਏਗਾ, ਦੇਸ਼ ਦੀ ਜੀਡੀਪੀ ਵਧੂਗੀ ਕਿ ਨਹੀਂ ਵਧੂਗੀ। ਪਰ ਜਿੱਥੇ ਤੱਕ ਮੈਂ ਆਪਣੀ ਗੱਲ ਕਰਾਂ, ਇਹਦਾ ਲਾਈਵ ਦੇਖੇ ਮੇਰਾ ਲੌਜਿਕ ਕੋਮਾ ਦੇ ਵਿੱਚ ਚਲਾ ਗਿਆ ਹੈਗਾ। ਹੁਣ ਉਹਦਾ ਥੋੜਾ ਇਲਾਜ ਕਰਵਾਉਣਾ ਪੈਣਾ ਹੈਗਾ। ਦੋ ਤਿੰਨ ਦਿਨ ਕੋਈ ਮੋਟੀਵੇਸ਼ਨ ਦੀਆਂ ਜਾਂ ਐਂਟਰਟੇਨ ਦੀਆਂ ਜਾਂ ਹੋਰ ਇਹੋ ਜਿਹੀਆਂ ਵੀਡੀਓਜ਼ ਦੇਖਣੀਆਂ ਪੈਣੀਆਂ ਵੀ ਜਿਹਦੇ ਨਾਲ ਮੇਰਾ ਲੌਜਿਕ ਜਿਹੜਾ ਕੋਮਾ ਦੇ ਵਿੱਚ ਗਿਆ ਹੋਇਆ ਨਾ, ਉਹ ਵਾਪਸ ਆ ਜਾਏ। ਜੋਕਸ ਅਪਾਰਟ, ਮਜ਼ਾਕ ਕਰ ਰਹੀ ਹੈਗੀ ਆ। ਇਹਦੇ ਗੱਲਾਂ ਦੇ ਵਿੱਚ ਕੋਈ ਸਿਰ ਪੈਰ ਦੀ ਗੱਲ ਨਹੀਂ ਹੈਗੀ, ਕੋਈ ਇਹਨੂੰ ਇਹ ਨਹੀਂ ਪਤਾ ਮੈਂ ਪਿੱਛੇ ਕੀ ਬੋਲਿਆ ਤੇ ਹੁਣ ਕੀ ਬੋਲ ਰਹੀ ਹੈਗੀ ਆ। ਤੇ ਬਸ ਇਹ ਸੀ ਅੱਜ ਦੀ ਵੀਡੀਓ, ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।